ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦਰਸ਼ਕਾਂ ਨੂੰ
ਤੁਸੀਂ ਦੇਖ ਰਹੇ ਹੋ Gavy Chauhan Vlogs. ਹਰ ਰੋਜ਼ ਦੀ ਖਬਰ ਹੁਣ ਇਹ ਆ ਰਹੀ ਹੈ ਕਿ ਉੱਥੋਂ ਦੇ ਹਾਲਾਤ ਜਿਹੜੇ ਕਨੇਡਾ ਦੇ ਹੋਏ ਆ, ਉੱਥੋਂ ਦੇ ਲੋਕਾਂ ਨੂੰ ਮਜਬੂਰ ਕਰਤਾ ਕਿ ਉਹ ਦੂਜੀਆਂ ਕੰਟਰੀਆਂ ਬਾਰੇ ਉੱਥੋਂ ਨਿਕਲਣ ਦੀ ਸੋਚ ਸੋਚਣ। ਇੰਨੀਆਂ ਕੁ ਘਟਨਾਵਾਂ ਤੇ ਇੰਨਾ ਕੁ ਜਿਹੜੀ ਹੈਗੀ ਆ ਉੱਥੇ ਅਫੜਾ ਤਫੜੀ ਮੱਚੀ ਹੋਈ ਹੈ ਕਿ ਲੋਕਾਂ ਨੇ ਸੋਚਣਾ ਸ਼ੁਰੂ ਕਰਤਾ ਕਿ ਸਾਡਾ ਹੁਣ ਭਵਿੱਖ ਕੀ ਹੈ ਇੱਥੇ। ਭਵਿੱਖ ਬਾਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਚਿੰਤਤ ਹੈ, ਇੱਥੋਂ ਤੱਕ ਕਿ ਸਰਕਾਰ ਵੀ ਉਹਨਾਂ ਦੀ ਬਾਂਹ ਨਹੀਂ ਫੜ ਰਹੀ। ਪੁਲਿਸ ਤੇ ਬਹੁਤ ਜ਼ਿਆਦਾ ਲੋਕ ਵਿਸ਼ਵਾਸ ਕਰਦੇ ਆ, ਪਰ ਪੁਲਿਸ ਵੀ ਕਿਤੇ ਨਾ ਕਿਤੇ ਨਾਕਾਮਯਾਬ ਹੁੰਦੀ ਨਜ਼ਰ ਆਉਂਦੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਬਾਰੇ ਅੱਜ ਵਿਚਾਰ ਚਰਚਾ ਕਰਾਂਗੇ। ਬਿਲਕੁਲ ਨਵਾਂ ਪੋਡਕਾਸਟ ਹੈ ਤੇ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਅੱਜ ਕਰਨ ਔਲਖ ਸਾਥ ਦੇਣਗੇ। ਸੋ ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦਾ ਪੋਡਕਾਸਟ ਬਹੁਤ ਵੈਲਿਊਏਬਲ ਤੇ ਬਹੁਤ ਇਨਫੋਰਮੇਸ਼ਨਲ ਹੋਊਗਾ। ਸੋ ਸਾਰਿਆਂ ਨੂੰ ਪਹਿਲਾਂ ਬਾਈ ਕਰਨ ਔਲਖ ਦਾ ਆਪਾਂ ਸਵਾਗਤ ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਹੋਰ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ ਬਾਈ, ਵਧੀਆ, ਆਪਣਾ ਦੱਸੋ ਜੀ।
ਆਲ ਵੈਲ ਬਾਈ ਜੀ, ਆਲ ਵੈਲ। ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਹਰ ਵਾਰੀ ਆਪਦਾ ਕੀਮਤੀ ਸਮਾਂ ਕੱਢ ਕੇ ਖਬਰਾਂ ਵੀ ਕਨੇਡਾ ਦੀਆਂ ਦੱਸਦੇ ਆ, ਉੱਥੋਂ ਦੇ ਹਾਲਾਤ ਵੀ ਦੱਸਦੇ ਆ। ਤਾਂ ਮੈਂ ਆਪਦੇ ਚੈਨਲ ਵੱਲੋਂ, Gavy Chauhan Vlogs ਵੱਲੋਂ ਤੇ ਜਿੰਨੇ ਵੀ ਸਾਡੇ ਭੈਣ ਭਰਾ ਇਸ ਚੈਨਲ ਤੇ ਜੁੜੇ ਆ, ਉਹਨਾਂ ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ ਬਈ, ਇਹ ਆਪਣਾ ਫਰਜ਼ ਹੈ ਜਿਹੜੀਆਂ ਐਕਚੁਅਲ 'ਚ ਲੋਕਾਂ ਨੂੰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਜਿੱਥੋਂ ਦੀ ਵੀ ਆਪਾਂ ਖਬਰ ਕਰਦੇ ਹਾਂ ਉੱਥੋਂ ਦੀ ਮੌਜੂਦਾ ਹਾਲਾਤ ਬਾਰੇ ਦੱਸੀਏ, ਉੱਥੋਂ 'ਚ ਚੱਲ ਰਹੇ ਜਿਹੜੇ ਹੈਗੇ ਆ ਰੌਲੇ ਰੱਪੇ ਉਹਨਾਂ ਬਾਰੇ ਦੱਸੀਏ, ਤਾਂ ਜੋ ਲੋਕ ਵਾਈਜ਼ਲੀ ਡਿਸੀਜਨ ਲੈ ਸਕਣ, ਨਾ ਕਿ ਉੱਥੇ ਰਹਿੰਦੇ ਲੋਕਾਂ ਮਗਰ ਲੱਗ ਕੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਘਰ ਵੇਚ ਕੇ ਬਾਹਰ ਭੱਜਣ ਜੀ।
ਜੀ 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 ਔਲਖ ਸਾਹਿਬ, ਜਿਵੇਂ ਗੋਲੀਆਂ ਵਾਲੀਆਂ ਘਟਨਾਵਾਂ ਆਮ ਹੋ ਚੁੱਕੀਆਂ ਹਨਾ, ਵੀ ਮੈਨੂੰ ਲੱਗਦਾ ਕਨੇਡਾ ਦਾ ਕੋਈ ਐਸਾ ਇਲਾਕਾ ਰਿਹਾ ਹੀ ਨਹੀਂਗਾ ਵੀ ਜਿੱਥੇ ਗੋਲੀਆਂ ਚੱਲਣ ਦੀ ਘਟਨਾ ਨਾ ਵਾਪਰੀ ਹੋਵੇ। ਹੁਣ ਐਬੋਸਫੋਰਡ ਜਿਹੜਾ ਇਹੋ ਜਿਹਾ ਇਲਾਕਾ ਕਨੇਡਾ ਦਾ ਜਿੱਥੇ ਆਮ ਪੰਜਾਬੀ ਵਸੋਂ ਵਾਲਾ ਇਲਾਕਾ, ਬਹੁਤ ਸਾਰੇ ਪੰਜਾਬੀ ਰਹਿੰਦੇ, ਇੱਕ ਪਿੰਡ ਕਹਿ ਲਓ ਪੰਜਾਬੀਆਂ ਦਾ ਐਬੋਸਫੋਰਡ। ਹੁਣ ਉੱਥੇ ਵੀ ਜਿਹੜੀਆਂ ਹੈਗੀਆਂ ਗੋਲੀਆਂ ਵਾਲੀਆਂ ਘਟਨਾਵਾਂ ਸ਼ੁਰੂ ਹੋ ਗਈਆਂ ਤੇ ਹਾਲ ਹੀ ਦੇ ਵਿੱਚ ਇੱਕ ਪੰਜਾਬੀ ਦੇ ਘਰੇ ਗੋਲੀਆਂ ਚਲਾਈਆਂ ਗਈਆਂ। ਮੈਂ ਕਹਿੰਦਾ ਵੀ ਹੁਣ ਪੰਜਾਬੀ ਜਾਣਗੇ ਕਿੱਥੇ, ਭੱਜ ਕੇ ਕਿੱਥੇ ਜਾਣ, ਕਿਵੇਂ ਆਪਦੀ ਜਾਨ ਬਚਾਉਣ?
ਬਈ ਅੱਗੇ ਨਾ ਐਬਸਫੋਰਡ ਨੂੰ ਜਿਹੜੇ ਉੱਥੇ ਰਹਿ ਰਹੇ ਭੈਣ ਭਰਾ ਉਹਨਾਂ ਨੂੰ ਪਤਾ ਹੋਣਾ, ਉਹਨਾਂ ਨੂੰ ਕਿਹਾ ਜਾਂਦਾ ਸੀ ਬਲੂਬੈਰੀ ਦਾ ਹੱਬ, ਵੀ ਬਲੂਬੈਰੀ ਉੱਥੇ ਬਹੁਤ ਫਾਰਮ ਹੈ, ਬਲੂਬੈਰੀ ਉੱਥੇ ਲੋਕ ਤੋੜਨ ਜਾਂਦੇ, ਬਲੂਬੈਰੀ ਤਾਂ ਬਹੁਤ ਕਾਰੋਬਾਰ।
ਹੂੰ ਜੀ
ਪਰ ਅੱਜ ਦੇ ਟਾਈਮ ਜਿਵੇਂ ਆਪਾਂ ਗੱਲ ਕਰ ਰਹੇ ਸੀ ਪਿਛਲੇ ਹਫ਼ਤੇ ਕਿ ਐਡਮਿੰਟਨ, ਕੈਲਗਰੀ, ਵੈਂਕੂਵਰ, ਸਰੀ, ਬਰੈਂਪਟਨ ਇੱਥੇ ਚੱਲ ਰਹੀਆਂ, ਹੁਣ ਐਬਸਫੋਰਡ ਦਾ ਜਿਹੜਾ ਨਾਂ ਹੈਗਾ ਉਹ ਵੀ ਇਹਦੇ ਵਿੱਚ ਆ ਰਿਹਾ। ਸੋ ਐਬਸਫੋਰਡ ਨੂੰ ਹੁਣ ਬਲੂਬੈਰੀ ਦੀ ਹੱਬ ਦੀ ਥਾਂ 'ਤੇ ਗੋਲੀਆਂ ਦਾ ਘਰ ਕਿਹਾ ਜਾ ਰਿਹਾ, ਜਾਂ ਉਹਨੂੰ ਇੱਕ ਉਸ ਦੇਸ਼ ਨਾਲ ਜਾਂ ਉਸ ਸ਼ਹਿਰ ਨਾਲ ਕੰਪੇਅਰ ਕਰ ਰਹੇ ਆ ਲੋਕ ਕਿ ਜਿੱਥੇ ਕਬਰਿਸਤਾਨ ਵਰਗਾ ਮਾਹੌਲ ਬਣਿਆ ਪਿਆ ਜੀ ਐਬਸਫੋਰਡ 'ਚ।
ਜੀ ਹੂੰ
ਹਰ ਰੋਜ਼ ਗੋਲੀਆਂ ਚੱਲ ਰਹੀਆਂ, ਹਰ ਰੋਜ਼ ਐਕਸਟੋਰਸ਼ਨ ਮੰਗੀ ਜਾ ਰਹੀ ਹੈ।
ਜੀ
ਜਿਹੜੇ ਪੁਰਾਣੇ ਆਪਣੇ ਪਰਿਵਾਰ ਗਏ ਸੀ, ਉਹ ਐਬਸਫੋਰਡ, BC, ਸਰੀ ਇਸੇ ਕਰਕੇ ਗਏ ਸੀ ਕਿਉਂਕਿ ਉੱਥੇ ਜਿਹੜਾ ਵਾਤਾਵਰਨ ਉਹ ਪੰਜਾਬ ਵਰਗਾ ਸੀ।
ਜੀ ਜੀ ਪੰਜਾਬ ਵਰਗਾ, ਬਿਲਕੁਲ।
ਸੋ ਜਿਹੜੀ ਤੁਸੀਂ ਘਟਨਾ ਦੀ ਗੱਲ ਕਰ ਰਹੇ ਹੋ, ਇਹ ਹੋਈ ਨੂੰ ਥੋੜ੍ਹੇ ਦਿਨ ਹੋ ਚੁੱਕੇ ਆ, ਪਰ ਸਮਾਂ ਨਾ ਹੋਣ ਕਰਕੇ ਆਪਾਂ ਅੱਜ ਇਸ ਘਟਨਾ ਨੂੰ ਰਿਪੋਰਟ ਕਰਦੇ ਹਾਂ।
ਹੂੰ
ਇੱਕ ਘਰ ਹੈ ਜੀ, ਉੱਤੇ 9 ਗੋਲੀਆਂ ਚੱਲੀਆਂ ਜੀ।
ਹੂੰ
ਜੈਂਜਨ ਸਟਰੀਟ 'ਤੇ ਇਹ ਘਰ ਹੈ ਜੀ, 3:45 ਤੇ ਗੋਲੀਆਂ ਚੱਲੀਆਂ ਤੇ ਇਹ ਐਕਸਟੋਰਸ਼ਨ ਕਰਕੇ ਜਿਹੜੀਆਂ ਹੈਗੀਆਂ ਇਹ ਗੋਲੀਆਂ ਚੱਲੀਆਂ।
ਜੀ
ਸੋ ਜਿਹੜੀ ਇਹ ਕਤਲੋਗਾਰਤ ਹੈ, ਗੋਲੀਆਂ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੋਂ ਤੱਕ ਮੈਨੂੰ ਇਹ ਲੱਗਦਾ ਹੈਗਾ ਬਾਏ 2026 ਤੁਸੀਂ ਆਉਣ ਵਾਲੇ ਟਾਈਮ 'ਚ ਇਹ ਦੇਖੋਗੇ ਕਿ ਜਿਵੇਂ ਆਪਾਂ ਪੁਰਾਣੀਆਂ ਫਿਲਮਾਂ 'ਚ, ਪਾਬਲੋ ਐਸਕੋਬਾਰ ਦੀਆਂ ਫਿਲਮਾਂ 'ਚ ਜਾਂ ਰਸ਼ੀਆ ਦੇ ਗੈਂਗ ਜਾਂ ਲੋਕ ਆਉਂਦੇ ਆ, ਤੋਪਾਂ ਲਈ ਫਿਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਸਰੀ, ਵੈਂਕੂਵਰ, ਐਡਮਿੰਟਨ, ਕੈਲਗਰੀ ਜਾਂ ਬਰੈਂਪਟਨ ਦੇ ਏਰੀਏ ਦੇ ਵਿੱਚ ਸ਼ਰੇਆਮ ਲੋਕ ਗੰਨਾਂ ਲੈ ਕੇ ਸੜਕਾਂ 'ਤੇ ਫਿਰਨਗੇ।
ਹੂੰ
ਸ਼ਰੇਆਮ ਜਿਵੇਂ ਫਿਲਮਾਂ 'ਚ ਸ਼ੂਟਿੰਗ ਚੱਲਦੀ ਹੁੰਦੀ ਉਵੇਂ 10-10 ਬੰਦੇ 10-10 ਕਾਰਾਂ ਰੋਕ ਕੇ ਗੋਲੀਆਂ ਮਾਰਿਆ ਕਰਨਗੇ, ਕਿਉਂਕਿ ਜਿਹੜੀ ਪੁਲਿਸ ਹੈਗੀ ਉਹ ਡਰ ਚੁੱਕੀ ਹੈ, ਪੁਲਿਸ ਆਪਦੇ ਘਰੇ ਬਹਿ ਚੁੱਕੀ ਹੈ, ਪੁਲਿਸ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਰਨਾ ਕੀ ਹੈ, ਕਿਉਂਕਿ ਪੁਲਿਸ ਦਾ ਆਪਸ ਦੇ ਵਿੱਚ ਤਾਲਮੇਲ ਹੀ ਹੈ ਨਹੀਂ ਗਾ ਜੀ।
ਜੀ ਹੂੰ ਜੀ
CBSA ਕਹਿੰਦੀ ਅਸੀਂ ਘੈਂਟ ਹੈ, ਜਿਹੜੀ ਸਿਟੀ ਪੁਲਿਸ ਹੈਗੀ ਉਹ ਕਹਿੰਦੀ ਅਸੀਂ ਘੈਂਟ ਹੈ, ਜਿਹੜੀ ਉੱਥੋਂ ਦੀ ਤੁਸੀਂ ਇਹ ਲਾ ਲਓ ਲੋਕਲ ਪੁਲਿਸ ਉਹ ਕਹਿੰਦੀ ਅਸੀਂ ਘੈਂਟ ਹੈ, ਜਿਹੜੀ ਟਾਸਕ ਫੋਰਸ ਆਪਣੇ ਇਹਨਾਂ ਨੇ ਖੜ੍ਹੀ ਕੀਤੀ ਉਹ ਕਹਿੰਦੇ ਅਸੀਂ ਘੈਂਟ ਹੈ।
ਜੀ ਹੂੰ ਹੂੰ ਹੂੰ
ਸੋ ਸਾਰੇ ਆਪਦੇ ਆਪ ਨੂੰ ਘੈਂਟ ਮੰਨ ਰਹੇ ਆ, ਸਾਰੇ ਆਪਦਾ ਜਿੱਤ ਦਾ ਸਿਹਰਾ ਆਪਦੇ ਗਲ 'ਚ ਪਾਉਣ ਨੂੰ ਫਿਰਦੇ ਆ, ਪਰ ਉਹਨਾਂ ਚੀਜ਼ਾਂ ਨੂੰ ਛੱਡ ਕੇ ਉਹ ਆਪਸ 'ਚ ਕੋਲੈਬੋਰੇਟਲੀ ਕੰਮ ਨਹੀਂ ਕਰ ਰਹੇ।
ਜੀ
ਲੋਕਾਂ ਦੇ ਜਾਨ ਮਾਲ ਦੀ ਜਿਹੜੀ ਉਹਨਾਂ ਨੂੰ ਫਿਕਰ ਨਹੀਂ ਹੈਗੀ, ਸਿਰਫ ਉਹਨਾਂ ਨੂੰ ਆਪਦੇ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਸਰੀਰ 'ਤੇ ਤਮਗੇ ਚਮਕਾਉਣ ਦਾ, ਨਾ ਚਮਕਾਉਣ ਦਾ ਗੇਮ ਚੱਲ ਰਹੀ ਹੈ ਵੀ ਪਹਿਲਾਂ ਕੌਣ ਫੜੂਗਾ, ਤੇ ਕੰਮ ਕੋਈ ਵੀ ਇਕੱਠਾ ਰਲ ਕੇ ਨਹੀਂ ਕਰ ਰਿਹਾ, ਇਸ ਕਰਕੇ ਕੋਈ ਸਿੱਟੇ ਨਹੀਂ ਆ ਰਹੇ ਜੀ।
ਜੀ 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 ਬਿਲਕੁਲ ਠੀਕ ਹੈ ਤੁਹਾਡੀ ਗੱਲ। ਹਾਲਾਤਾਂ ਨੇ ਲੋਕਾਂ ਨੂੰ ਮਜਬੂਰ ਕਰ ਦੇਣਾ ਕਿ ਉਹ ਸੈਕੰਡ ਆਪਸ਼ਨ ਵੱਲ, ਥਰਡ ਆਪਸ਼ਨ ਵੱਲ ਸੋਚਣ, ਤੇ ਬਹੁਤੇ ਜਿਹੜੇ ਸਿਆਣੇ ਪਰਿਵਾਰ ਆ ਉਹ ਤਾਂ ਇਹੀ ਸੋਚ ਰਹੇ ਆ ਵੀ ਅਸੀਂ ਘਰ ਵਾਪਸੀ ਕਰੀਏ। ਔਲਖ ਸਾਹਿਬ, ਜਿਵੇਂ ਮੈਡੀਕਲ ਸਿਸਟਮ ਹੈ ਕਨੇਡਾ ਦਾ, ਮੈਡੀਕਲ ਸਿਸਟਮ ਇਹ ਜੱਗੋਂ ਲੁਕਿਆ ਨਹੀਂ, ਹਰ ਬੰਦੇ ਨੂੰ ਪਤਾ ਵੀ ਮੈਡੀਕਲ ਸਿਸਟਮ ਦੇ ਹਾਲਾਤ ਕੀ ਹੈ।
ਜੀ
ਹੁਣ ਕਨੇਡਾ ਸਰਕਾਰ ਨੇ ਨਵਾਂ ਪੈਂਤਰਾ ਜਿਹੜਾ ਸ਼ੁਰੂ ਕੀਤਾ, ਉਹਦੇ 'ਚ ਉਹਨਾਂ ਨੇ ਇੰਡੀਅਨ ਡਾਕਟਰਸ ਲਈ ਜਿਹੜੀ ਇੱਕ ਐਂਟਰੀ ਖੋਲੀ ਆ ਵੀ ਅਸੀਂ ਡਾਕਟਰ ਨੂੰ PR ਦੇਵਾਂਗੇ, ਡਾਕਟਰ ਜਿਹੜੇ ਇੰਡੀਅਨ ਆ ਉਹ ਕਨੇਡਾ ਦੇ ਵਿੱਚ ਆਉਣ।
ਜੀ
ਤੇ ਖਬਰ ਇਹ ਵੀ ਹੈ ਵੀ 5000 ਡਾਕਟਰਾਂ ਨੂੰ ਕਨੇਡਾ ਸਰਕਾਰ ਬੁਲਾ ਰਹੀ ਹੈ। ਕੀ ਡਾਕਟਰਾਂ ਦੇ ਆਉਣ ਨਾਲ ਹਾਲਾਤ ਜਿਹੜੇ ਮੈਡੀਕਲ ਦੇ ਬਣੇ ਹੋਏ ਆ ਉਹ ਉਹਨਾਂ ਦੇ ਵਿੱਚ ਕੋਈ ਸੁਧਰਨ ਦੀ ਉਮੀਦ ਕੀਤੀ ਜਾ ਸਕਦੀ ਹੈ?
ਬਾਈ, ਜਿਹੜੇ ਕੈਨੇਡਾ ਦੀ ਗਵਰਨਮੈਂਟ ਆ ਨਾ ਜੀ, ਉਹ ਇੰਡੀਆ ਦੇ ਡਾਕਟਰਾਂ ਤੇ ਡੋਰੇ ਪਾ ਰਹੀ ਹੈ ਜੀ, ਸਾਫ਼ ਸ਼ਬਦਾਂ 'ਚ ਆਪਾਂ ਕਹੀਏ ਤਾਂ।
ਹੂੰ ਹੂੰ ਹੂੰ
ਹੁਣ ਮੈਨੂੰ ਇੱਥੇ ਇਹ ਦੱਸਣ, ਉਹ ਜਦੋਂ ਲੇਬਰ ਦੀ ਲੋੜ ਹੈ ਉਦੋਂ ਇੰਡੀਆ, ਜਦੋਂ ਡਾਕਟਰਾਂ ਦੀ ਲੋੜ ਆ ਉਦੋਂ ਇੰਡੀਆ, ਜਦੋਂ ਖਾਣੇ ਦੀ ਲੋੜ ਆ ਉਦੋਂ ਇੰਡੀਆ, ਤੇ ਸਾਲੀਆਂ ਜਦੋਂ ਡਾਂਗਾਂ ਪੈਣਗੀਆਂ ਉਦੋਂ ਵੀ ਸਾਡੇ ਪੈਣਗੀਆਂ, ਗੋਲੀਆਂ ਚੱਲਣਗੀਆਂ ਉਹ ਵੀ ਸਾਡੇ ਚੱਲਣਗੀਆਂ।
ਹੂੰ ਹੂੰ ਬਿਲਕੁਲ। ਹੂੰ
ਸਾਰੀ ਚੀਜ਼ ਲਈ, ਸਾਰੇ ਕੰਮ ਲਈ ਪੰਜਾਬੀ ਇੰਡੀਅਨ ਸਾਨੂੰ ਚਾਹੀਦੇ ਆ ਸਾਰੇ ਦੇਸ਼ਾਂ ਨੂੰ, ਪਰ ਜਦੋਂ ਸਾਡੀ ਕੋਈ ਜਾਨ ਮਾਲ ਦੀ ਰਾਖੀ ਨਹੀਂ ਕਰਨੀ ਵੀ ਅਸੀਂ ਉੱਥੇ ਧੱਕੇ ਖਾਣ ਜਾਣਾ ਜੀ।
ਹੂੰ ਹੂੰ ਜੀ।
ਤੁਸੀਂ ਕਹਿੰਦੇ ਸਾਡੀ ਸਟੱਡੀ ਬੜੀ ਘੈਂਟ ਹੈ, ਤੁਸੀਂ ਕੋਈ ਪੜ੍ਹਾ ਨਹੀਂ ਸਕੇ ਜਵਾਕਾਂ ਨੂੰ, ਤੁਸੀਂ ਕੋਈ ਐਜੂਕੇਸ਼ਨ ਚੰਗੀ ਨਹੀਂ ਦੇ ਸਕੇ, ਤੁਸੀਂ ਕੋਈ ਡਾਕਟਰ ਨਹੀਂ ਪੈਦਾ ਕਰ ਸਕੇ ਇੰਡੀਆ ਕੋਲੇ।
ਹੂੰ ਹੂੰ ਹਾਂ, ਬਿਲਕੁਲ।
ਨਾਲੇ ਕਹਿੰਦੇ ਇੰਡੀਆ ਤਾਂ ਲੋਕ ਜਾਅਲੀ ਹੈ, ਮਾੜੇ ਹੈ, ਡਾਕਟਰ ਮਾੜੇ ਹੈ, ਸਿਸਟਮ ਮਾੜਾ, ਹੈਲਥ ਸਿਸਟਮ ਮਾੜਾ।
ਜੀ ਜੀ। ਹੂੰ
ਫੇਰ ਸਾਡੇ ਤੁਸੀਂ ਡਾਕਟਰ 6000 ਡਾਕਟਰਾਂ ਨੂੰ ਵੀਜ਼ਾ ਦੇ ਕੇ ਕੀ ਪ੍ਰੂਵ ਕਰਨਾ ਚਾਹੁੰਦੇ ਹੋ?
ਹੂੰ
ਜਦੋਂ ਉਹ ਕਨੇਡਾ ਆ ਜਾਣਗੇ ਉਹ ਘੈਂਟ ਹੋ ਜਾਣਗੇ, ਜਦੋਂ ਉਹ ਕਨੇਡਾ ਤੇ ਉਹਨਾਂ ਦੇ ਸਟੈਂਪ ਲੱਗ ਜੂਗੀ ਉਹ ਸਹੀ ਸਰਜਰੀ ਕਰਨ ਲੱਗ ਜਾਣਗੇ।
ਹੂੰ ਹੂੰ
ਇਹ ਬਿਲਕੁਲ ਗੱਲ ਜਿਵੇਂ ਕਹਿੰਦੇ ਹੁੰਦੇ ਵੀ ਨਮੋਸ਼ੀ ਵਾਲੀ ਗੱਲ ਹੈ ਕਨੇਡਾ ਵਾਸਤੇ। ਕਨੇਡਾ ਦਾ ਜਿਹੜਾ ਆਪਣਾ ਐਜੂਕੇਸ਼ਨ ਸਿਸਟਮ ਹੈ ਉਹ ਵੀ ਬੁਰੀ ਤਰ੍ਹਾਂ ਫੇਲ ਹੈ ਜੀ ਲੰਮੇ ਸਮੇਂ ਤੋਂ, ਪਰ ਲੋਕ ਮੰਨਦੇ ਨਹੀਂ, ਜਿਹੜੇ ਉੱਥੋਂ ਦੇ ਰਹਿੰਦੇ ਭਗਤ ਉਹ ਮੰਨਦੇ ਨਹੀਂ ਹੈਗੇ।
ਹੂੰ
ਕਨੇਡਾ ਨੂੰ ਜਦੋਂ ਵੀ ਕੋਈ ਲੋੜ ਹੁੰਦੀ ਹੈ, ਕੁਛ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਹੈ, ਬਾਹਰਲੀਆਂ ਕੰਟਰੀਆਂ ਤੋਂ ਆਊਟਸੋਰਸ ਕਰਦਾ ਅਤੇ ਸਪੈਸ਼ਲੀ ਇੰਡੀਆ ਤੋਂ ਆਊਟਸੋਰਸ ਕਰਦਾ, ਕਿਉਂਕਿ ਇੰਡੀਆ ਦਾ ਆਪਣਾ ਐਜੂਕੇਸ਼ਨ ਬਹੁਤ ਵਧੀਆ, ਆਪਣੇ ਮੈਡੀਕਲ ਦੇ ਸਿਸਟਮ ਦੇ ਜਿਹੜੇ ਸਰਜਨ ਹੈਗੇ ਉਹਨਾਂ ਦਾ ਹੱਥ ਬਹੁਤ ਸਾਫ਼ ਹੈ, ਆਪਣੇ ਜਿਹੜੇ ਡਾਕਟਰਸ ਹੈਗੇ ਆ ਉਹ ਅਵਲ ਦਰਜੇ ਦੇ ਡਾਕਟਰਸ ਹੈ ਜੀ ਇੰਡੀਆ ਪੰਜਾਬ ਦੇ ਵਿੱਚ।
ਜੀ। ਹੂੰ
ਨੋ ਡਾਊਟ ਗਲਤੀਆਂ ਸਾਰਿਆਂ ਤੋਂ ਹੁੰਦੀਆਂ, ਕਈ ਵਾਰੀ ਕਈ ਚੀਜ਼ਾਂ ਡਾਕਟਰ ਦੇ ਹੱਥ ਨਹੀਂ ਹੁੰਦੀਆਂ, ਜਾਂ ਰੱਬ ਨਹੀਂ ਹੈਗਾ ਡਾਕਟਰ, ਪਰ ਰੱਬ ਨਾਲੋਂ ਘੱਟ ਵੀ ਨਹੀਂ ਹੈਗਾ।
ਜੀ ਜੀ।
ਸੋ ਹੁਣ ਜਿਹੜੇ ਇਹ ਡੋਰੇ ਹੈਗੇ ਆ ਇੰਡੀਆ ਦੇ ਡਾਕਟਰਾਂ ਦੇ ਪਾਏ ਜਾ ਰਹੇ ਆ, ਤੇ ਮੈਂ ਸਾਫ਼ ਸ਼ਬਦਾਂ 'ਚ ਆਪਣੇ ਇੰਡੀਆ 'ਚ ਰਹਿ ਰਹੇ, ਪੰਜਾਬ 'ਚ ਰਹਿ ਰਹੇ ਡਾਕਟਰਾਂ ਨੂੰ ਬੇਨਤੀ ਕਰੂੰਗਾ ਕਿ ਭੁੱਲ ਕੇ ਵੀ ਭਾਈ ਤੁਸੀਂ ਕਨੇਡਾ ਨਾ ਜਾਇਓ।
ਹੂੰ
ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈਗਾ ਜੀ? ਤੁਹਾਨੂੰ ਉੱਥੇ ਜਾ ਕੇ ਦੁਬਾਰਾ ਪੜ੍ਹਾਈਆਂ ਕਰਨੀਆਂ ਪੈਣਗੀਆਂ, ਤੁਹਾਨੂੰ ਕੋਰਸ ਲੈਣੇ ਪੈਣਗੇ, ਤੁਹਾਨੂੰ ਦੁਬਾਰਾ ਜਿਹੜਾ ਕੀਤਾ ਹੋਇਆ ਕੰਮ ਉਹਦੇ ਵਾਸਤੇ 2-3 ਸਾਲ ਧੱਕੇ ਖਾਣੇ ਪੈਣਗੇ, ਤੁਹਾਨੂੰ ਲੇਬਰ ਜੋਬਾਂ ਕਰਨੀਆਂ ਪੈਣਗੀਆਂ, ਤੇ ਤੁਹਾਨੂੰ ਉਹ ਪਾਈਪਲਾਈਨ ਥਾਣੀ ਲੰਘਾਇਆ ਜਾਊਗਾ ਜਿੱਥੇ ਤੁਸੀਂ ਪਹੁੰਚ ਤਾਂ ਜਾਓਗੇ, ਤੁਸੀਂ ਟਰੈਪ 'ਚ ਫਸ ਜਾਓਗੇ, ਨਾ ਤਾਂ ਤੁਸੀਂ ਵਾਪਸ ਆਉਣ ਜੋਗੇ ਹੋ, ਨਾ ਤੁਸੀਂ ਉੱਥੇ ਰਹਿਣ ਜੋਗੇ ਹੋ।
ਜੀ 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 ਜੀ
2-3 ਸਾਲਾਂ ਬਾਅਦ ਜੇ ਅਸੀਂ ਡਾਕਟਰ ਬਣ ਵੀ ਜਾਂਦੇ ਹੈਗੇ ਹੋ, ਪਰ ਤੁਸੀਂ ਹੁਣ ਇਹ ਸੋਚਣਾ ਪਊਗਾ ਕਿ ਤੁਸੀਂ ਜਿੱਥੇ ਇੱਥੇ ਇੰਨਾ ਸਮਾਂ ਪੰਜਾਬ ਜਾਂ ਇੰਡੀਆ ਦੀ ਸੇਵਾ ਕੀਤੀ ਹੈ, ਕੀ ਤੁਸੀਂ ਕੁਛ ਪੈਸਿਆਂ ਖਾਤਰ ਜਾ ਕੇ ਉੱਥੇ ਵਸ ਜਾਓਗੇ ਜਿੱਥੇ ਗੋਲੀਆਂ ਚੱਲ ਰਹੀਆਂ, ਜਿੱਥੇ ਤੁਸੀਂ ਸੈਲਫ ਡਿਫੈਂਸ ਨਹੀਂ ਕਰ ਸਕਦੇ?
ਜੀ। ਹੂੰ ਹੂੰ ਜੀ। ਹੂੰ
ਹੋ ਸਕਦਾ ਆਉਣ ਵਾਲੇ ਟਾਈਮ 'ਚ ਡਾਕਟਰਾਂ ਤੋਂ ਵੀ ਫਿਰੌਤੀਆਂ ਮੰਗੀਆਂ ਜਾਣ।
ਜੀ।
ਤੇ ਇਹ ਜਿਹੜੀ ਹੈਗੀ ਐਕਸਪ੍ਰੈਸ ਐਂਟਰੀ ਇਹਨਾਂ ਨੇ ਖੋਲ੍ਹੀ ਹੈ, ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਨੇਡਾ ਨੂੰ ਵੀ ਜੇ ਤੁਸੀਂ ਡਾਕਟਰ ਤੁਹਾਨੂੰ ਚਾਹੀਦੇ ਆ, ਤੁਸੀਂ ਆਪਦੇ ਪੈਦਾ ਕਰੋ, ਸਾਡੇ ਜਿਹੜੇ ਭੈਣ ਭਰਾਵਾਂ 'ਤੇ ਰਹਿਮ ਕਰੋ, ਕਿਉਂਕਿ ਸਾਡੇ ਜਿਹੜੇ ਭੈਣ ਭਰਾ ਪਹਿਲਾਂ ਹੀ ਗਏ ਹੈਗੇ ਆ, ਤੁਸੀਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਨਹੀਂ ਕਰ ਸਕਦੇ, ਅਸੀਂ ਨਵੇਂ ਬੰਦੇ ਭੇਜ ਕੇ ਹੋਰ ਮਰਾਉਣੇ ਨਹੀਂ ਜੀ।
ਹੂੰ ਹੂੰ ਜੀ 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 ਬਿਲਕੁਲ ਸਹੀ ਗੱਲ ਹੈ ਔਲਖ ਸਾਹਿਬ। ਜੇ ਇੱਕ ਡਾਕਟਰ ਮਾਈਗ੍ਰੇਟ ਕਰੂਗਾ ਤਾਂ ਉਹਦੀ ਫੈਮਿਲੀ ਵੀ ਨਾਲ ਮਾਈਗ੍ਰੇਟ ਕਰੂਗੀ, ਤੇ ਫੈਮਿਲੀ ਦੇ ਹਾਲਾਤ ਆਪਾਂ ਨੂੰ ਪਤਾ ਹੀ ਹੈ ਵੀ ਜਿਹੜੇ ਕਨੇਡਾ ਦੇ ਵਿੱਚ ਪੰਜਾਬੀ ਜਾਂ ਇੰਡੀਅਨ ਫੈਮਲੀਆਂ ਉਹ ਕਿੰਨੀਆਂ ਕੁ ਸੇਫ ਆ। ਸੋ ਇਸ ਕਰਕੇ ਜ਼ਰੂਰ ਤੁਹਾਡੀ ਗੱਲ ਬਿਲਕੁਲ ਸਹੀ ਆ, ਸੋਚ ਵਿਚਾਰ ਕੇ ਇਹ ਡਿਸੀਜਨ ਲੈਣਾ ਪਊਗਾ। ਖਾਸ ਕਰਕੇ ਇਹ ਇੱਕ ਤਰ੍ਹਾਂ ਦਾ ਕਹਿ ਲਓ ਵੀ ਕਨੇਡਾ ਸਰਕਾਰ ਦਾ ਟਰੈਪ ਹੀ ਹੈ ਵੀ ਜਿਹੜੇ ਪ੍ਰੋਫੈਸ਼ਨਲ ਹੈ, ਚੰਗੇ ਬੰਦੇ ਆ ਜਿਹੜੇ, ਦੇਖੋ ਜਿਹੜਾ ਇੰਡੀਅਨ ਡਾਕਟਰ ਆ ਉਹ ਇੰਡੀਆ ਦੇ ਵਿੱਚ ਵੀ ਹੈਂਡਸਮ ਇਨਕਮ ਕਮਾ ਰਿਹਾ, ਉਹਨੂੰ ਕੋਈ ਕਿਸੇ ਮੁਲਕ ਦੀ ਲੋੜ ਨਹੀਂ, ਉਹਨੂੰ ਕੋਈ ਕਿਸੇ ਹੋਰ ਮੁਲਕ ਤੇ ਡਿਪੈਂਡੈਂਟ ਹੋਣ ਦੀ ਲੋੜ ਨਹੀਂ, ਕਿਉਂਕਿ ਇੱਥੋਂ ਦੇ ਇੰਸਟੀਚਿਊਟ, ਇੱਥੋਂ ਦੀ ਗਵਰਨਮੈਂਟ ਆ ਜਿਹੜੀ ਉਹ ਵਧੀਆ ਤੇ ਅੱਛੀ ਪੇ ਇੱਕ ਡਾਕਟਰ ਨੂੰ ਦੇ ਰਹੀ ਹੈ। ਤੇ ਜੇ ਡਾਕਟਰ ਆਪ ਡਾਕਟਰ ਆ ਤੇ ਨੈਚੁਰਲੀ ਗੱਲ ਆ ਉਹਨਾਂ ਦੀ ਫੈਮਿਲੀ 'ਚ ਉਹਦੀ ਵਾਈਫ ਜਾਂ ਹੋਰ ਬੰਦਾ ਵੀ ਕੋਈ ਡਾਕਟਰ ਹੁੰਦਾ, ਕਿਉਂਕਿ ਮੋਸਟਲੀ ਜਿਹੜੇ ਸਾਡੇ ਇੱਥੇ ਡਾਕਟਰ ਹੁੰਦੇ ਆ ਉਹਨਾਂ ਦੇ ਜਿਹੜੇ ਪਾਰਟਨਰ ਹੁੰਦੇ ਆ ਉਹ ਵੀ ਡਾਕਟਰ ਹੁੰਦੇ ਆ। ਸੋ ਇੱਕ ਡਾਕਟਰ ਫੈਮਿਲੀ ਅੱਛੀ ਖਾਸੀ ਜਿਹੜੀ ਇਨਕਮ ਹੈ ਉਹ ਇੰਡੀਆ ਦੇ ਵਿੱਚ ਕਮਾ ਰਹੀ ਹੈ। ਇਸ ਕਰਕੇ ਕਿਸੇ ਕੰਟਰੀ ਦੀ ਹਮਦਰਦੀ ਦੀ ਲੋੜ ਨਹੀਂ ਵਧੀਆ ਪੈਕੇਜ ਵਾਸਤੇ, ਇੱਥੇ ਵੀ ਸੋਹਣੀ ਤੇ ਲਗਜ਼ਰੀ ਜਿਹੜੀ ਲਾਈਫ ਆ ਉਹ ਡਾਕਟਰ ਆਪਦੀ ਜਿਉਂ ਰਹੇ ਆ। ਨਾਲ ਬਾਕੀ ਜਿਹੜਾ ਉਹਨਾਂ ਦਾ ਕੰਮ ਕਰਨ ਦੀ ਡੈਡੀਕੇਸ਼ਨ ਆ ਉਹ ਤਾਂ ਇੰਡੀਆ ਦੀ ਪੜ੍ਹਾਈ ਦੇ ਹਿਸਾਬ ਨਾਲ ਬਹੁਤ ਵਧੀਆ। ਇਸ ਕਰਕੇ ਤੁਹਾਡੀ ਗੱਲ ਠੀਕ ਹੈ ਕਿ ਇਹ ਜਿਹੜੇ ਟੈਕਟਿਕਸ ਹੈਗੇ ਆ ਬਾਹਰਲੀਆਂ ਕੰਟਰੀਆਂ ਦੇ ਵੀ ਪ੍ਰੋਫੈਸ਼ਨਲ ਸੱਦ ਲਈਏ ਅਸੀਂ, ਉਹਨਾਂ ਦੇ ਵਿੱਚ ਇਹਨਾਂ ਨੂੰ ਨਹੀਂ ਆਉਣਾ ਚਾਹੀਦਾ ਗਾ। ਔਰ ਔਲਖ ਸਾਹਿਬ, ਇੱਕ ਜਿਵੇਂ ਟੋਰਾਂਟੋ ਤੋਂ ਖਬਰ ਆ ਰਹੀ ਹੈ ਵੀ ਟੋਰਾਂਟੋ ਦੇ ਵਿੱਚ ਜਿਹੜੇ ਪੰਜਾਬੀ ਕਾਫੀ ਬਦਨਾਮ ਨੇ ਡਾਕੇ ਚੋਰੀਆਂ ਦੇ ਵਿੱਚ, ਤੇ ਟੋਰਾਂਟੋ ਦੇਖੋ ਪੰਜਾਬੀਆਂ ਦਾ ਗੜ੍ਹ ਵੀ ਆਪਾਂ ਕਹਿ ਸਕਦੇ ਹਾਂ, ਵੱਡੀ ਗਿਣਤੀ ਦੇ ਵਿੱਚ ਪੰਜਾਬੀ ਰਹਿੰਦੇ ਆ, ਤੇ ਪੰਜਾਬੀ ਤਾਂ ਪਹਿਲਾਂ ਹੀ ਬਦਨਾਮ ਹੈ, ਤੇ ਜੇ ਪੰਜਾਬੀ ਚੋਰੀਆਂ ਡਾਕਿਆਂ ਦੇ ਵਿੱਚ ਵੀ ਪੰਜਾਬੀਆਂ ਦਾ ਨਾਂ ਆਉਣ ਲੱਗ ਗਿਆ ਤੇ ਮੈਨੂੰ ਲੱਗਦਾ ਪੰਜਾਬੀਆਂ ਨੂੰ ਕਿਤੇ ਲੁਕਣ ਨੂੰ ਹੋਰ ਥਾਂ ਵੀ ਨਹੀਂ ਮਿਲਣੀਗੀ।
ਬਿਲਕੁਲ ਬਈ। ਜੀ ਬਾਈ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਇਹ ਪੰਜ ਪੰਜਾਬੀ ਹੈਗੇ ਆ, ਇਹਨਾਂ ਨੇ ਡਾਕੇ ਤੇ ਫਰਾਡ 'ਚ ਪੰਜਾਬੀਆਂ ਦਾ ਨਾਮ ਚਮਕਾਇਆ।
ਜੀ।
ਤੇ ਜਿਵੇਂ ਆਪਾਂ ਅੱਗੇ ਗੱਲ ਕਰਦੇ ਹੁੰਦੇ ਆ ਕਿ ਯੂਥ ਜਿਹੜਾ ਹੈਗਾ ਅੱਜ ਦੇ ਟਾਈਮ ਅੰਡਰ 30 ਜਾਂ ਅੰਡਰ 40 ਗੱਲ ਕਰਾਂ ਮੈਂ, ਹਨਾ, ਇਸ ਕ੍ਰਾਈਮ ਦੇ ਵਿੱਚ ਲੁੱਟਾਂ ਖੋਹਾਂ, ਚੋਰੀ, ਡਕੈਤੀ, ਐਕਸਟੋਰਸ਼ਨ, ਹਰ ਚੀਜ਼ ਦੇ ਵਿੱਚ ਪੰਜਾਬੀਆਂ ਦਾ ਨਾਂ ਸਿਖਰ 'ਤੇ ਹੈ।
ਹੂੰ। ਜੀ।
ਤੇ ਕੋਈ ਇੱਕਾ ਦੁੱਕਾ ਇਹ ਉਹ ਨਹੀਂ ਹੈਗਾ।
ਹੂੰ।
ਤੁਸੀਂ ਕੋਈ ਵੀ ਭੈਣ ਭਰਾ ਆਪਣੀ ਵੀਡੀਓ ਦੇਖ ਰਿਹਾ, ਗੂਗਲ ਕਰ ਲਿਆ ਕਰੋ, ਤੁਸੀਂ ਲਾਸਟ ਨੇਮ ਲਿਖ ਲਿਆ ਕਰੋ ਜਾਂ ਇਕੱਲਾ ਸਿੰਘ ਹੀ ਲਿਖ ਲਿਆ ਕਰੋ, ਤੁਹਾਨੂੰ 5-10 ਨਿਊਜ਼ ਦਿਨ ਦੀਆਂ ਮਿਲ ਜਾਣਗੀਆਂ ਜਿਨ੍ਹਾਂ 'ਚ ਆਪਣੇ ਪੰਜਾਬੀਆਂ ਦਾ ਨਾਂ ਹਾਈਲਾਈਟ ਹੁੰਦਾ ਜੀ।
ਜੀ। ਹੂੰ। ਜੀ।
ਹੁਣ ਇਹਦੇ 'ਚ ਜੇ ਆਪਾਂ ਗੱਲ ਕਰੀਏ, ਪੁਲਿਸ ਨੇ ਪੰਜ ਜਾਣੇ ਫੜੇ ਆ ਜੀ, ਜਿਨ੍ਹਾਂ 'ਚੋਂ ਤਿੰਨ ਜਾਣੇ ਫੜੇ ਆ, ਉਹਨਾਂ ਤੋਂ 5 ਲੱਖ ਡਾਲਰ ਠੱਗਣ ਦੇ ਦੋਸ਼ ਲੱਗੇ ਆ ਜੀ।
ਜੀ।
ਇਹਨਾਂ 'ਚੋਂ ਦੋ ਜਣਿਆਂ ਨੇ ਭੰਗ ਦੇ ਸਟੋਰ 'ਤੇ ਡਾਕਾ ਮਾਰਿਆ, ਬ੍ਰੇਕ ਐਂਡ ਐਂਟਰ ਦੇ ਦੋਸ਼ 'ਚ ਫੜਿਆ ਜੀ, ਜਿਹਦੇ 'ਚ ਇੱਕ 31 ਸਾਲਾਂ ਦਾ ਨਾਮ ਸਤਨਾਮ ਸਿੰਘ ਹੈ, ਦੂਜੇ ਦਾ ਨਾਮ ਜਸ਼ਨਵੀਰ ਜੱਬਲ ਹੈ ਜੀ, ਤੇ ਤੀਜੇ ਦਾ ਨਾਮ ਹੈਗਾ ਗੁਰਕੀਰਤ ਧਾਲੀਵਾਲ, ਚੌਥੇ ਦਾ ਨਾਮ ਹੈਗਾ ਜੀ ਗੁਰਬੀਰ ਜੱਬਲ 25 ਸਾਲਾਂ, ਤੇ ਜਿਹੜਾ ਪੰਜਵਾਂ ਹੈਗਾ ਜੀ ਉਹਦਾ ਨਾਮ ਆਰਿਅਨ ਗੁਪਤਾ ਹੈ ਜੀ।
ਹੂੰ। ਹੂੰ। ਜੀ। ਜੀ। ਹੂੰ। ਜੀ। ਜੀ। ਹੂੰ।
ਸੋ ਹੁਣ ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਜੱਟ ਹੀ ਇਨਵੋਲਵ ਹੈ ਆਪਣੇ ਜਾਂ ਉਹ ਚੀਜ਼ਾਂ ਵੀ ਹੈਗੀਆਂ, ਹੈ ਨਾ। ਜਾਂ ਤੁਸੀਂ ਆਮ ਤੌਰ 'ਤੇ ਆਪਣੀ ਵੀਡੀਓ ਥੱਲੇ ਕਮੈਂਟ ਹੈ, ਜੱਟਾਂ ਨੇ ਗੰਦ ਪਾਤਾ, ਜੱਟ ਜੇ ਜੱਟ ਉਹ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਕੋਈ ਜੱਟ ਦੀ ਜਾਂ ਕੋਈ ਉਹ ਨਹੀਂ ਗੱਲ ਹੋ ਰਹੀ, ਪੰਜਾਬੀਆਂ ਦੀ ਗੱਲ ਹੋ ਰਹੀ ਹੈ। ਅਤੇ ਜੇ ਤੁਸੀਂ ਇਹ ਪੰਜੇ ਨਾਂ ਸੁਣੋਗੇ, ਤੁਹਾਨੂੰ ਪਤਾ ਵੀ ਲੱਗ ਜੂਗਾ ਕਿ ਇਸ ਪੰਜਾਂ ਦੇ ਵਿੱਚ ਇੱਕ ਹੋਰ ਜਿਹੜਾ ਭਾਈਚਾਰਾ ਤੁਸੀਂ ਕਹਿੰਦੇ ਹੁੰਦੇ ਹੋ, ਤੁਹਾਡੇ ਭਾਈਚਾਰੇ ਦਾ ਬੰਦਾ ਵੀ ਹੈਗਾ।
ਹੂੰ
ਸੋ ਇਹਨਾਂ ਜਿਹੜੇ ਹੈਗੇ ਬੰਦੇ ਇਹਨਾਂ 'ਚੋਂ ਫੜੇ ਗਏ, ਇਹਨਾਂ 'ਚ ਇੱਕ ਤਾਂ ਇਹ ਚੋਰੀ ਡਾਕੇ ਦੇ ਹੈਗੇ ਆ ਜੀ।
ਹਾਂਜੀ।
ਇਹ ਬੰਦੇ ਕੀ ਕਰਦੇ ਸੀਗੇ, ATM 'ਚ ਜਾਅਲੀ ਚੈੱਕ ਬਣਾ ਕੇ ਜਮ੍ਹਾਂ ਕਰਾਉਂਦੇ ਸੀਗੇ, ਠੀਕ ਹੈ।
ਹੂੰ ਹੂੰ
ਅਤੇ ਫਿਰ ਉਸ ਤੋਂ ਪਹਿਲਾਂ ਕਿ ਬੈਂਕ ਨੂੰ ਪਤਾ ਲੱਗੇ ਕਿ ਜਾਅਲੀ ਚੈੱਕ, ਇਹ ਜਾ ਕੇ ਉੱਥੋਂ ਪੈਸੇ ਕਢਾ ਲੈਂਦੇ ਸੀਗੇ ਜੀ, ਠੀਕ ਹੈ।
ਹੂੰ
ਇਹਨਾਂ ਨੇ ਇੱਦਾਂ ਕਰ ਕਰਕੇ ਲੋਕਾਂ ਦੇ ਖਾਤਿਆਂ 'ਚੋਂ 5 ਲੱਖ ਡਾਲਰ ਕਢਾਏ ਆ ਜੀ।
ਓਕੇ।
ਦਸੰਬਰ 'ਚ ਪੁਲਿਸ ਨੇ ਵਾਰੰਟ ਲੈ ਕੇ ਤਲਾਸ਼ੀ ਲਈ ਇਹਨਾਂ ਦੇ ਘਰਾਂ 'ਚੋਂ, ਜਿਨ੍ਹਾਂ 'ਚੋਂ 70,000 ਕੈਸ਼ ਮਿਲਿਆ, ਸੋਨਾ ਮਿਲਿਆ।
ਹੂੰ ਹੂੰ ਹੂੰ
ਸੋ ਇਹ ਜਿਹੜੇ ਇਹ ਹੈਗੇ ਅੰਡਰ 32 ਈਅਰ ਕਹਿ ਸਕਦੇ ਹਾਂ, 23 ਸਾਲ ਤੋਂ ਲੈ ਕੇ 32 ਸਾਲ ਦੇ ਇਹ ਪੰਜੇ ਚਮਕਦੇ ਸਿਤਾਰੇ ਹੈਗੇ ਆ। ਅਤੇ ਇਹਨਾਂ ਨੇ ਜਿਹੜਾ ਬਾਸੀ ਸਾਹਿਬ ਦਾ ਆਪਣਾ ਟੋਰਾਂਟੋ ਹੈਗਾ ਜੀ ਰੇਡੀਓ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਰਿਪੋਰਟ ਜਿਹੜੀ ਹੈਗੀ ਹੈ ਪੇਸ਼ ਕੀਤੀ ਸੀਗੀ।
ਜੀ
ਅਤੇ ਜਿਹੜੇ ਉੱਥੋਂ ਦੇ ਆਪਣੇ ਬਾਸੀ ਸਾਹਿਬ ਨਾਲ ਜਿਹੜੇ ਕੰਮ ਕਰਦੇ ਹੈਗੇ ਬਾਈ ਹਣੀ, ਉਹਨਾਂ ਨੂੰ ਇਹਨਾਂ ਨੇ ਥ੍ਰੈਟ ਵੀ ਦਿੱਤੇ ਸੀਗੇ ਕਿ ਤੁਸੀਂ ਸਾਡਾ ਨਾਂ ਦੱਸਤਾ, ਤੁਸੀਂ ਸਾਨੂੰ ਲੋਕਾਂ ਦੇ ਸਾਹਮਣੇ ਨਸ਼ਰ ਕਰਤਾ।
ਜੀ ਜੀ
ਸੋ ਹੋ ਸਕਦਾ ਆਉਣ ਵਾਲੇ ਟਾਈਮ 'ਚ ਆਪਣੇ ਇਸ ਵੀਡੀਓ ਥੱਲੇ ਵੀ ਕਮੈਂਟ ਆਉਣ ਜਾਂ ਤੁਹਾਨੂੰ ਜਾਂ ਮੈਨੂੰ ਮੈਸੇਜ ਵੀ ਆ ਸਕਦੇ ਆ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਬਹੁਤ ਵੱਡਾ ਘੈਂਟ ਕੰਮ ਕੀਤਾ ਅਤੇ ਸਾਡੀ ਜਿਹੜੀ ਹੈਗੀ ਹੈ ਹੁਣ ਖਬਰ ਵੀ ਬਾਹਰ ਜਾਣੀ ਨਹੀਂ ਚਾਹੀਦੀ ਹੈਗੀ।
ਜੀ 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 ਜੀ
ਸੋ ਇੱਕ ਤਾਂ ਚੋਰੀ ਉੱਤੋਂ ਸੀਨਾ ਚੋਰੀ ਕਰ ਰਹੇ ਜੀ ਬੰਦੇ, ਕਹਿੰਦੇ ਬਾਹਰ ਆਵਾਂਗੇ, ਸਾਨੂੰ ਪਤਾ ਤੁਸੀਂ ਕਿੱਥੇ ਰਹਿੰਦੇ ਹੋ।
ਜੀ ਜੀ
ਉਹਨਾਂ ਨੂੰ ਇੱਦਾਂ ਦੇ ਥ੍ਰੈਟ ਦਿੱਤੇ ਗਏ ਉਲਟਾ ਜੀ।
ਜੀ ਜੀ। ਇੱਕ ਔਲਖ ਸਾਹਿਬ, ਜਿਵੇਂ ਆਪਾਂ ਮੈਡੀਕਲ ਸਿਸਟਮ ਦੀ ਪਹਿਲਾਂ ਹੀ ਗੱਲ ਕਰ ਚੁੱਕੇ ਆ ਵੀ ਕਨੇਡਾ ਦਾ ਮੈਡੀਕਲ ਸਿਸਟਮ ਹੈ ਬਹੁਤ ਬੁਰੀ ਤਰ੍ਹਾਂ ਜਿਹੜਾ ਹੈਗਾ ਉਹ ਡਾਊਨਫਾਲ ਚ ਆ ਗਿਆ ਤੇ ਲੋਕ ਬਹੁਤ ਤੰਗ ਹੈ, ਉਹਨਾਂ ਨੂੰ ਸਮੇਂ ਸਿਰ ਇਲਾਜ ਨਹੀਂ ਮਿਲਦਾ, ਉਹਨਾਂ ਨੂੰ ਸਮੇਂ ਸਿਰ ਕਨੇਡਾ ਦੇ ਜਿਹੜੇ ਡਾਕਟਰ ਆ ਹੱਥ ਨਹੀਂ ਪਾਉਂਦੇ। ਸਾਲ 2025 ਦੇ ਵਿੱਚ ਕਹਿ ਲਓ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਪਦਾ ਇਲਾਜ ਕਰਾਉਣ ਲਈ ਕਨੇਡਾ ਛੱਡ ਕੇ ਦੂਜੇ ਮੁਲਕਾਂ ਦੇ ਵਿੱਚ ਗਏ ਆ, ਜਾਂ ਜਿਹੜੇ ਮੁਲਕਾਂ ਦੇ ਵਿੱਚ ਉਹ ਰਹਿਣ ਵਾਲੇ ਆ, ਜਾਂ ਉਹਨਾਂ ਨੂੰ ਜਿੱਥੇ ਲੱਗਦਾ ਸੀ ਵੀ ਸੈਕੰਡ ਆਪਸ਼ਨ ਵਧੀਆ, ਸਾਡੀ ਗੱਲ ਸੁਣੀ ਜਾਊਗੀ, ਤੇ ਉੱਥੇ ਬੰਦੇ ਗਏ ਆ। ਫਿਰ ਬੰਦਾ ਜਿਹੜਾ ਕਨੇਡਾ, ਲੋਕ ਅਕਸਰ ਹੀ ਐਗਜ਼ਾਮਪਲ ਦਿੰਦੇ ਆ ਵੀ ਕਨੇਡਾ 'ਚ ਤਾਂ ਮੈਡੀਕਲ ਫੈਸਿਲਿਟੀ ਫ੍ਰੀ ਆ ਜੀ, ਉਹ ਉੱਥੋਂ ਦਾ ਤਾਂ ਇਲਾਜ ਪ੍ਰਣਾਲੀ ਬਹੁਤ ਵਧੀਆ। ਫਿਰ ਇਹ ਜਿਹੜੀ ਐਗਜ਼ਾਮਪਲ ਲੋਕ ਦਿੰਦੇ ਆ, ਮੈਂ ਕਹਿੰਦਾ ਵੀ ਇਹ ਐਗਜ਼ਾਮਪਲ ਬਿਲਕੁਲ ਫੇਲ ਐਗਜ਼ਾਮਪਲ ਹੈ, ਫਲਾਪ ਐਗਜ਼ਾਮਪਲ ਹੈ, ਜਿੱਥੇ ਉੱਥੋਂ ਦੇ ਲੋਕਾਂ ਨੂੰ ਇਲਾਜ ਕਰਾਉਣ ਲਈ ਕਿਸੇ ਹੋਰ ਮੁਲਕਾਂ ਤੇ ਡਿਪੈਂਡੈਂਟ ਹੋਣਾ ਪੈਂਦਾ।
ਬਾਈ, ਇੱਥੇ ਮੈਂ ਇੱਕ ਗੱਲ ਐਡ ਕਰ ਦੇਣੀ ਚਾਹੁੰਦਾ, ਇਕੱਲਾ ਕੈਨੇਡਾ ਦਾ ਮੈਡੀਕਲ ਸਿਸਟਮ ਫਲੋਪ ਨਹੀਂ, ਕੈਨੇਡਾ ਦਾ ਪੁਲਿਸ ਸਿਸਟਮ ਵੀ ਫਲੋਪ ਹੈ, ਕੈਨੇਡਾ ਦਾ ਜਿਹੜਾ ਹੈਗਾ ਆਪਣਾ ਪੈਨਸ਼ਨ ਸਿਸਟਮ ਉਹ ਵੀ ਫਲੋਪ ਹੈ, ਕੈਨੇਡਾ ਦਾ ਜਿਹੜਾ ਆਪਣਾ ਐਜੂਕੇਸ਼ਨ ਸਿਸਟਮ ਉਹ ਵੀ ਫਲੋਪ ਹੈ।
ਜੀ
ਪਰ ਅੱਜ ਦੇ ਟਾਈਮ ਤੱਕ ਕੈਨੇਡਾ ਹੀ ਫਲੋਪ ਹੋ ਚੁੱਕਿਆ ਜੀ।
ਹਾਂਜੀ।
ਸੋ ਕੈਨੇਡਾ ਦਾ ਨਾਮ ਬਦਲ ਕੇ ਮੈਨੂੰ ਲੱਗਦਾ ਇਹਨਾਂ ਨੂੰ ਇੱਕ ਫਲਾਪ country ਰੱਖ ਦੇਣਾ ਚਾਹੀਦਾ।
ਜੀ
ਹੁਣ ਕਨੇਡਾ ਨੇ ਮਾੜਾ ਜਿਹਾ ਚੀਨ ਬੰਨੀ ਹੱਥ ਵਧਾਇਆ ਗੱਡੀਆਂ ਲੈਣ ਵਾਸਤੇ, ਟਰੰਪ ਨੇ ਉਦੋਂ ਹੀ ਇਹਨਾਂ ਦੇ ਗਿੱਚੀ ਫੜ ਲਈ ਜੀ, ਠੀਕ ਹੈ।
ਜੀ ਜੀ
ਟਰੰਪ ਨੇ ਕੱਲ੍ਹ ਝੰਡਾ ਲਾ ਕੇ ਉਹਦੇ ਉੱਤੇ ਖੜਾ ਸੀਗਾ ਜੀ।
ਜੀ
ਸੋ ਕੈਨੇਡਾ ਦੇ ਕੋਲੇ ਆਪਦੇ ਕੋਲੇ ਤਾਂ ਤੇਲ ਤੋਂ ਬਿਨਾਂ ਕੁਝ ਵੀ ਨਹੀਂ ਹੈ ਜੀ।
ਜੀ
ਉਹਨਾਂ ਨੇ ਉਦੋਂ ਪਹਿਲਾਂ ਥੋੜ੍ਹੇ ਸਾਲ ਪਹਿਲਾਂ ਲੰਬਰ ਬੰਦ ਕੀਤਾ ਸੀ, ਕੈਨੇਡਾ ਦੀਆਂ ਉੱਦਾਂ ਵੀ ਚੀਕਾਂ ਕਢਾਤੀਆਂ ਸੀਗੀਆਂ।
ਜੀ।
ਸੋ ਕੈਨੇਡਾ ਇੱਕ ਫਲਾਪ country ਬਣ ਚੁੱਕਿਆ। ਹੁਣ ਇਸ ਗੱਲ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ। ਦੂਜੀ ਗੱਲ, ਤੁਸੀਂ ਜਿਹੜੇ ਮੈਡੀਕਲ ਸਿਸਟਮ ਦੀ ਗੱਲ ਕੀਤੀ ਹੈ, ਇਹ ਜਿਹੜੀ ਰਿਪੋਰਟ ਆ ਉਸ ਦੱਸਣ ਤੋਂ ਪਹਿਲਾਂ ਮੈਂ ਇੱਕ ਚੀਜ਼ ਹੋਰ ਐਡ ਕਰ ਦੇਣਾ ਚਾਹੁੰਦਾ।
ਹੂੰ
ਇੱਕ ਗੋਰੀ ਹੈ ਜੀ, ਸਸਕੈਚਵਨ ਰਹਿੰਦੀ ਹੈ ਜੀ, ਉਹਨੂੰ ਇੱਕ ਸਰਟਨ ਤਰ੍ਹਾਂ ਦੀ ਡਿਜ਼ੀਜ਼ ਹੈ ਜੀ, ਜਿਹਦੀ ਉਹਨੂੰ ਸਰਜਰੀ ਕਰਾਉਣੀ ਹੈਗੀ ਹੈ।
ਹੂੰ। ਅੱਛਾ।
ਇਹ ਚਾਹੇ ਕੋਈ ਜਾ ਕੇ ਗੂਗਲ ਵੀ ਕਰ ਸਕਦਾ। ਉਹ ਪਿਛਲੇ 8 ਸਾਲ ਤੋਂ ਸਰਜਨ ਦੀ ਵੇਟ ਕਰ ਰਹੀ ਹੈ ਜੀ, ਸਰਜਨ ਦੀ ਅਪਾਇੰਟਮੈਂਟ ਨਹੀਂ ਮਿਲ ਰਹੀ ਉਹਨੂੰ।
ਓਹ।
ਉਹ ਕਹਿੰਦੀ ਨਾ ਮੈਂ ਘਰੋਂ ਬਾਹਰ ਜਾ ਸਕਦੀ ਹਾਂ, ਨਾ ਮੈਂ ਘਰੇ ਰਹਿ ਸਕਦੀ ਹਾਂ। ਪਹਿਲਾਂ ਮੇਰੇ ਦੋਸਤ ਮੈਨੂੰ ਮਿਲਣ ਆਉਂਦੇ ਸੀ, ਮੇਰਾ ਹਾਲ ਪੁੱਛਣ ਆਉਂਦੇ ਸੀ, ਹੁਣ ਮੈਨੂੰ ਉਹ ਵੀ ਪੁੱਛਣ ਨਹੀਂ ਆਉਂਦੇ, ਡਰਦੇ।
ਅੱਛਾ। ਹੂੰ
ਸੋ ਉਹ ਸਰਟਨ ਡਿਜ਼ੀਜ਼ ਨਾਲ ਜੂਝ ਰਹੀ ਹੈ ਜੀ, ਜਿਹਦਾ 8 ਸਾਲਾਂ ਤੋਂ ਉਹ ਇਲਾਜ ਦੀ ਵੇਟ ਕਰ ਰਹੀ ਹੈਗੀ ਹੈ।
ਹੂੰ।
ਹੁਣ ਇੱਥੇ ਮੈਨੂੰ ਭੇਡਾਂ ਤੇ ਭਗਤ ਜਵਾਬ ਦੇਣ ਵੀ ਉਹ ਤੁਹਾਡੀ ਮਾਸੀ ਦਾ ਹਜੇ ਤੱਕ ਡਾਕਟਰ ਨੇ ਇਲਾਜ ਕਿਉਂ ਨਹੀਂ ਦਿੱਤਾ, ਸਰਜਨ ਉਹਨੂੰ ਅਪਾਇੰਟਮੈਂਟ ਕਿਉਂ ਨਹੀਂ ਦਿੰਦਾ?
ਹਾਂ।
ਉਹ ਟੈਕਸ ਪੇਅਰ ਹੈ, ਉਹ ਟੈਕਸ ਭਰਦੀ ਰਹੀ ਹੈ ਜੀ।
ਜੀ
13 ਸਾਲ 14 ਸਾਲ ਤੋਂ ਗੋਰਾ ਕੰਮ ਕਰਨ ਲੱਗ ਜਾਂਦਾ ਜੀ, 65 ਸਾਲ ਤੱਕ ਕੰਮ ਕਰਦਾ।
ਜੀ ਜੀ
ਉਹਨੇ ਕਨੇਡਾ ਦੇ ਪਿਓ ਦਾ ਕੁਝ ਦੇਣਾ ਜੀ, ਜਿਹਨੂੰ ਹਜੇ ਆਪਣੀ 8 ਸਾਲ ਹੋ ਗਏ ਸਰਜਨ ਦੀ ਵੇਟ ਹੀ ਨਹੀਂ ਮਿਲ ਰਹੀ ਜੀ, ਲਿਸਟ ਹੀ ਨਹੀਂ ਮਿਲ ਰਹੀ, ਉਹਨੂੰ ਦੱਸ ਹੀ ਨਹੀਂ ਰਹੇ ਕਦੋਂ।
ਜੀ ਜੀ।
ਉਹਨੇ ਅੱਕ ਕੇ ਕੀ ਕੀਤਾ ਜੀ, ਇੱਕ ਕੈਨੇਡਾ ਦੇ ਵਿੱਚ ਪ੍ਰਾਵਧਾਨ ਹੈਗਾ, ਤੁਸੀਂ ਆਪਦੇ ਆਪ ਨੂੰ ਮਰਵਾ ਸਕਦੇ ਹੋ। ਮਰਵਾ ਕਿਵੇਂ ਸਕਦੇ ਹੋ?
ਹਾਂਜੀ ਹਾਂਜੀ।
ਤੁਸੀਂ ਇੱਕ ਅਪਾਇੰਟਮੈਂਟ ਬੁੱਕ ਕਰਾਓ ਜੀ, ਤੁਹਾਡੇ ਘਰੇ ਡਾਕਟਰ ਆਊਗਾ, ਤੁਹਾਨੂੰ ਉਹ ਇੰਜੈਕਸ਼ਨ ਲਾ ਕੇ ਜਾਊਗਾ ਤੇ ਤੁਸੀਂ ਮਤਲਬ ਮਰ ਸਕਦੇ ਹੋ ਆਪਦੀ ਮਰਜ਼ੀ ਨਾਲ ਜਦੋਂ ਜਿਹੜੀ ਦਿਨ ਤਰੀਕ।
ਜੀ ਜੀ ਜੀ
ਉਹ ਗਵਰਨਮੈਂਟ ਦੀ ਜਿਹੜੀ ਹੈਗੀ ਆ ਅਫੀਸ਼ੀਅਲ ਵੈਬਸਾਈਟ ਹੈਗੀ ਆ, ਉੱਥੇ ਜਾ ਕੇ ਤੁਸੀਂ ਬੁੱਕ ਕਰਾ ਸਕਦੇ ਹੋ।
ਜੀ
ਸੋ ਮੈਨੂੰ ਲੱਗਦਾ ਵੀ ਇੱਥੇ ਇਹ ਚੀਜ਼ ਵੀ ਜਿਹੜੀ ਹੈਗੀ ਕੈਨੇਡਾ ਦੀ ਬਹੁਤ ਗਲਤ ਹੈਗੀ ਹੈ।
ਜੀ
ਪਰਮਾਤਮਾ ਨੇ ਆਪਾਂ ਨੂੰ ਜਿੰਦ ਜਾਨ ਦਿੱਤੀ ਹੈ ਜੀ, ਪਰਮਾਤਮਾ ਆਪਣੇ ਸਵਾਸ ਜਿਹੜੇ ਹੈਗੇ ਜਦੋਂ ਮਰਜ਼ੀ ਖਿੱਚ ਸਕਦਾ।
ਜੀ
ਪਰ ਇਹ ਕੈਨੇਡਾ ਦੇ ਵਿੱਚ ਵੀ ਇਹ ਚੀਜ਼ਾਂ ਤਾਂ ਲਿਆਈਆਂ ਜਾ ਰਹੀਆਂ ਕਿ ਲੋਕਾਂ ਨੂੰ ਮੁਕਾਇਆ ਜਾਵੇ, ਨਵੇਂ ਇਮੀਗ੍ਰੈਂਟ ਲਿਆਏ ਜਾਣ ਤੇ ਇੱਥੋਂ ਦੀ ਜਿਹੜੀ ਹੈਗੀ ਹੈ ਆਪਦੀ ਕਨੇਡਾ ਨੂੰ ਚੱਲਦਾ ਵਸਦਾ ਰੱਖਿਆ ਜਾਵੇ, ਕਿਉਂਕਿ ਉਹਨਾਂ ਨੂੰ ਥੱਕੇ ਬਿਮਾਰ ਘੋੜੇ ਜਾਂ ਲੇਬਰ ਦੀ ਲੋੜ ਨਹੀਂ ਹੈਗੀ, ਉਹਨਾਂ ਨੂੰ ਤਾਂ ਅੱਥਰੇ ਘੋੜੇ ਚਾਹੀਦੇ ਹੈਗੇ ਜਿਹੜੇ ਉਹਨਾਂ ਵਾਸਤੇ ਕੰਮ ਕਰਨ, ਖੋਤਿਆਂ ਵਾਸਤੇ ਜਾਂ ਇਮੀਗ੍ਰੈਂਟਸ ਦੀ ਲੋੜ ਹੈ, ਟੈਕਸ ਭਰਨ।
ਜੀ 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 ਜੀ
ਉਸ ਤੋਂ ਬਾਅਦ ਉਹ ਗੋਰੀ ਕੀ ਕਰਦੀ ਹੈ ਜੀ, ਜਾ ਕੇ ਅਪਾਇੰਟਮੈਂਟ ਬੁੱਕ ਕਰਾਉਂਦੀ ਹੈ ਤੇ ਅਗਲੇ ਦਿਨ ਦੀ ਉਹਨੂੰ, ਤੁਸੀਂ ਇਹ ਵੇਖੋ, ਸਰਜਨ ਦੀ ਅਪਾਇੰਟਮੈਂਟ 8 ਸਾਲ ਲੱਗ ਰਹੇ ਹੈ, ਜਿਹੜੀ ਉਹ ਟੀਕੇ ਦੀ ਅਪਾਇੰਟਮੈਂਟ ਬੁੱਕ ਕਰਾਉਂਦੀ ਹੈ 6 ਜਨਵਰੀ ਜਾ ਕੇ ਕਿੰਨੀ ਜਨਵਰੀ ਦੀ ਉਹਨੂੰ ਅਪਾਇੰਟਮੈਂਟ ਮਿਲ ਜਾਂਦੀ ਹੈ ਥੋੜ੍ਹੇ ਦਿਨਾਂ ਬਾਅਦ ਦੀ, ਠੀਕ ਹੈ।
ਜੀ ਜੀ ਜੀ।
ਉਹ ਹੁਣ ਮੀਡੀਆ 'ਚ ਆ ਕੇ ਰੌਲਾ ਪਾ ਰਹੀ ਹੈ, ਕਹਿੰਦੀ ਭਾਈ ਮੇਰੀ ਮੌਤ ਦਾ ਮੈਂ ਬੁੱਕ ਕਰਾਇਆ ਤਾਂ ਤੁਸੀਂ ਥੋੜ੍ਹੇ ਦਿਨਾਂ ਬਾਅਦ ਅਪਾਇੰਟਮੈਂਟ ਦੇਤੀ, ਜਿਹੜੀ ਬਿਮਾਰੀ ਨਾਲ ਮੈਂ ਜੂਝ ਰਹੀ ਹਾਂ ਉਹਦੀ 8 ਸਾਲ ਦੀ ਵੇਟ ਹੈ।
ਹਾਂ ਹਾਂ, ਬਿਲਕੁਲ।
ਤੇ ਉਦੋਂ ਬਾਅਦ ਹੈਲਥ ਮਿਨਿਸਟਰ ਦਾ ਸਸਕੈਚਵਨ ਦਾ ਬਿਆਨ ਆਇਆ, ਅਸੀਂ ਵੇਖ ਰਹੇ ਹਾਂ, ਤੈਨੂੰ ਜਲਦੀ ਉਹ ਦੇਵਾਂਗੇ। ਕੋਈ ਲਿਖਤੀ ਰੂਪ 'ਚ ਕੋਈ ਵਾਅਦਾ ਨਹੀਂ ਕੀਤਾ ਗਿਆ ਜੀ ਉਹਦੇ ਨਾਲ, ਕੋਈ ਉਹਨੂੰ ਲਿਖਤੀ ਰੂਪ 'ਚ ਦੱਸਿਆ ਨਹੀਂ ਗਿਆ, ਕੋਈ ਸਰਜਨ ਦਾ ਫੋਨ ਨਹੀਂ ਆਇਆ।
ਹਾਂ।
ਉਹ ਜਬਾੜੇ 'ਚ ਜਿਹਦੇ ਗੋਲੀ ਫਸੀ ਸੀ ਉਹ ਉਵੇਂ ਹੀ ਜਬਾੜਾ ਲਈ ਫਿਰਦਾ ਜੀ।
ਹੂੰ।
ਜੀ।
ਤੇ ਹੁਣ ਮੈਂ ਇੱਥੇ ਗੱਲ ਕਰਾਂ ਜਿਹੜੀ ਤੁਸੀਂ ਗੱਲ ਕਰ ਰਹੇ ਸੀ, 1,05,000 ਬੰਦਾ ਹੈਗਾ ਜੀ ਕੈਨੇਡਾ ਤੋਂ ਆਪਦਾ ਬਾਹਰ ਟਰੀਟਮੈਂਟ ਕਰਵਾਉਣ ਆਇਆ, ਕਿਉਂਕਿ ਕੈਨੇਡਾ ਦਾ ਜਿਹੜਾ ਮੈਡੀਕਲ ਸਿਸਟਮ ਉਹ ਫੇਲ ਹੋ ਚੁੱਕਿਆ। ਤੇ ਇਹਦੇ 'ਚ ਜਿਹੜੇ ਨੰਬਰ ਦਿੱਤੇ ਹੈਗੇ ਆ ਜੀ RTN Toronto, ਸੋ ਭੇਡਾਂ ਸਰਚ ਕਰ ਸਕਦੀਆਂ ਜਾ ਕੇ, RTN Toronto ਤੁਸੀਂ ਸਰਚ ਕਰ ਲਿਓ, ਉਹਨਾਂ ਨੇ ਨੰਬਰ ਡਾਟਾ ਇਸ਼ੂ ਕੀਤਾ। ਤੇ ਓਨਟਾਰੀਓ ਚੋਂ ਆਪਣੇ ਮੰਨ ਕੇ ਚੱਲੋ ਜੀ ਹੈਗੇ 51,538 ਬੰਦੇ ਹੈਗੇ ਜਿਹੜੇ ਬਾਹਰ ਇਲਾਜ ਕਰਾਉਣ ਗਏ ਆ। ਬ੍ਰਿਟਿਸ਼ ਕੋਲੰਬੀਆ ਹੈਗਾ, ਉਹ ਚੋਂ 25,698 ਹੈ ਜੀ। ਅਲਬਰਟਾ ਚੋਂ 13,919 ਹੈ। ਕਬੈਕ ਚੋਂ 6285 ਹੈ ਜੀ। ਸਸਕੈਚਵਨ ਚੋਂ 1852, ਨੋਵਾ ਸਕੋਸ਼ੀਆ ਚੋਂ 1820, ਨਿਊ ਬ੍ਰਾਂਜ਼ਿਕ ਤੋਂ ਹੈਗੇ ਆ ਜੀ 1659, ਮੈਨੀਟੋਬਾ ਚੋਂ 1585, ਨਿਊਫਾਊਂਡਲੈਂਡ ਲੈਬਰਾਡੋਰ ਚ ਹੈਗੇ 950, ਪ੍ਰਿੰਸ ਐਡਵਰਡ ਆਈਲੈਂਡ ਚੋਂ ਹੈਗੇ ਜੀ 222। ਸੋ ਇਹ ਜਿਹੜੇ ਨੰਬਰਾਂ ਦੀ ਆਪਾਂ ਗੱਲ ਕਰ ਰਹੇ ਹੈਗੇ ਆ, ਨੰਬਰ ਸਿਰਫ ਰਿਪੋਰਟ ਹੋਏ ਆ, ਇਹਦੇ ਤੋਂ ਬਿਨਾਂ ਵੀ ਬਹੁਤ ਸਾਰੇ ਨੰਬਰ ਹੈਗੇ ਆ। ਜਿਵੇਂ ਆਪਾਂ ਆਪਣੇ ਪੰਜਾਬੀ ਭਾਈਚਾਰੇ ਦੀ ਮੈਂ ਗੱਲ ਕਰਾਂ ਜਾਂ ਹੋਰ ਭਾਈਚਾਰਿਆਂ ਦੀ ਗੱਲ ਕਰਾਂ, ਆਪਦੀਆਂ ਕੰਟਰੀਆਂ 'ਚ ਵੈਸੇ ਘੁੰਮਣ ਆਉਂਦੇ, ਇਲਾਜ ਕਰਾ ਕੇ ਜਾਂਦੇ ਆ। ਸੋ ਕੈਨੇਡਾ ਦਾ ਜਿਹੜਾ ਫੋਕੀ ਵਕਾਲਤ ਆ ਉਹ ਬੰਦ ਕਰੋ। ਜਿਹੜੇ ਅਸਲੀ ਤੱਥ ਹੈਗੇ ਆ ਉਹਦੇ ਤੇ ਅਸੀਂ ਤੁਹਾਡੇ ਨਾਲ ਡਿਬੇਟ ਕਰਨ ਨੂੰ ਵੀ ਤਿਆਰ ਹਾਂ, ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਡਿਬੇਟ ਤੇ ਬਹਿ ਸਕਦੇ ਹੋ, ਪਰ ਕੈਨੇਡਾ 'ਚ ਜੋ ਹੋ ਰਿਹਾ ਉਹਨੂੰ ਮੰਨੋ।
ਔਲਖ ਸਾਹਿਬ, ਜਿਹੜੀਆਂ ਸਾਡੇ ਧਾਰਮਿਕ ਅਦਾਰੇ ਆ, ਚੋਰਾਂ ਨੇ ਉਹ ਵੀ ਨਹੀਂ ਛੱਡੇਗੇ। ਘਟਨਾ ਕਰਮ ਜਿਹੜੇ ਰੋਜ਼ ਇਦਾਂ ਦੇ ਹੋ ਰਹੇ ਆ ਕਿ ਦੇਖਿਆ ਨਹੀਂ ਜਾ ਰਿਹਾ ਵੀ ਜਿੱਥੇ ਸਾਡੀ ਆਸਥਾ, ਜਿੱਥੇ ਸਾਡੀ ਸ਼ਰਧਾ ਵੀ ਉਹ ਸ਼ਰਧਾ ਭੰਗ ਨਾ ਹੋਵੇ ਲੋਕਾਂ ਦੀ। ਮੰਦਰਾਂ 'ਚ ਵੀ ਮੈਂ ਸੁਣਿਆ ਵੀ ਹੁਣ ਚੋਰੀਆਂ ਸ਼ੁਰੂ ਹੋ ਗਈਆਂ, ਵੀ ਮੰਦਰ ਗੁਰਦੁਆਰੇ ਵੀ ਸੁਰੱਖਿਅਤ ਨਹੀਂ ਹੈਗੇ।
ਬਾਈ ਆਪਾਂ ਥੋੜੇ ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਵੀ ਇੱਕ ਰਿਪੋਰਟ ਕੀਤੀ ਸੀ, ਵਿਨੀਪੈਗ 'ਚ ਇੱਕ ਗੁਰਦੁਆਰੇ ਦੇ ਗ੍ਰੰਥੀ ਤੇ ਆਪਣੇ ਚੋਰੀ ਦੇ ਇਲਜ਼ਾਮ ਲੱਗੇ ਸੀਗੇ ਜੀ, ਹਨਾ। ਹੁਣ ਜਿਹੜੀ ਇਹ ਘਟਨਾ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ, ਤੇ ਹੁਣ ਕੈਨੇਡਾ 'ਚ ਜਿਹੜੇ ਹੈਗੇ ਆ ਲੋਕਾਂ ਦੇ ਘਰ ਜਾਂ ਜਿਹੜੇ ਪੈਸੇ ਜ਼ਿਆਦਾ ਕਮਾ ਰਹੇ ਉਹ ਤਾਂ ਸੇਫ ਹੈ ਹੀ ਹੈ ਨਹੀਂ, ਹੁਣ ਆਪਣੇ ਮੰਦਿਰ ਵੀ ਸੇਫ ਨਹੀਂ ਹੈਗੇ ਜੀ। ਇਹ ਜਿਹੜੀ ਘਟਨਾ ਦੀ ਤੁਸੀਂ ਗੱਲ ਕਰਦੇ ਹੋ, ਬਰੈਂਪਟਨ ਦੇ ਆਪਣੀ ਗੱਲ ਹੈ ਜੀ, ਗਣੇਸ਼ ਮੰਦਿਰ ਹੈ ਜੀ, ਜਿਹਦੇ 'ਚ ਇੱਕ ਚੋਰ ਮਾਸਕ ਪਾ ਕੇ ਆਇਆ, ਪੈਸਿਆਂ ਵਾਲਾ ਗੋਲਕ ਚੱਕਿਆ, ਅਲਾਰਮ ਵੱਜੇ, ਸਾਰੇ ਜਾਣੇ ਉੱਥੇ ਸੀ, ਪੁਜਾਰੀ ਉੱਥੇ ਸੀ, ਪਬਲਿਕ ਉੱਥੇ ਸੀ, ਹੋਰ ਆਸੇ-ਪਾਸੇ ਉੱਥੇ ਬਹੁਤ ਬੰਦੇ ਸੀਗੇ ਜਿਹੜੇ ਉਹਨੂੰ ਰੋਕ ਸਕਦੇ ਸੀ। ਉਹਨੇ ਆਇਆ, ਚੱਕਿਆ ਤੇ ਚੁੱਪ ਕਰਕੇ ਜਾਂਦਾ ਰਿਹਾ। ਸਾਰੇ ਬੰਦੇ ਆਪਣੇ ਵੇਂਹਦੇ ਰਹੇ। ਇਹ ਵੀਡੀਓ ਵੀ ਰਿਕਾਰਡ ਹੋਈ ਹੈ, ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਹੋਈ ਹੈ। ਹੁਣ ਕੈਨੇਡਾ 'ਚ ਲੋਕਾਂ ਦੇ ਘਰ ਨਹੀਂ, ਆਪਣੇ ਕਾਰੋਬਾਰ ਨਹੀਂ, ਹੁਣ ਗੁਰਦੁਆਰੇ ਮੰਦਰਾਂ 'ਚ ਵੀ ਚੋਰੀਆਂ ਹੋਣ ਲੱਗ ਗਈਆਂ। ਹੁਣ ਪੁਲਿਸ ਕਦੋਂ ਉੱਠੂਗੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜੀ, ਪੁਲਿਸ ਕਿਹੜੀ ਗੂੜ੍ਹੀ ਨੀਂਦੇ ਸੁੱਤੀ ਹੋਈ ਹੈ। ਹੁਣ ਇਹ ਕੀ ਕਰਾਉਣਾ ਚਾਹੁੰਦੇ ਆ? ਸਾਡੀ ਪਬਲਿਕ ਸੇਫ ਨਹੀਂ ਹੈਗੀ, ਸਾਡਾ ਪੰਜਾਬੀ ਭਾਈਚਾਰਾ, ਇੰਡੀਅਨ ਭਾਈਚਾਰਾ ਜਿਹੜਾ ਹੈਗਾ ਉਹ ਨਹੀਂ ਸੇਫ ਹੈਗੇ, ਸਾਡੇ ਗੁਰਦੁਆਰੇ ਨਹੀਂ ਸੇਫ ਹੈਗੇ, ਸਾਡੇ ਮੰਦਿਰ ਨਹੀਂ ਸੇਫ ਹੈਗੇ। ਮੈਨੂੰ ਲੱਗਦਾ ਜੀ ਹੁਣ ਕੱਲੀ ਇੱਕ ਚਰਚ ਰਹਿ ਗਈ ਮੈਨੂੰ ਲੱਗਦਾ ਜਿਹੜੀ ਨਹੀਂ ਲੁੱਟੀ ਹੋਣੀ ਹੈ ਆਪਣੇ ਭਾਈਚਾਰੇ ਨਾਲ ਰਿਲੇਟਡ, ਬਾਕੀ ਤਾਂ ਸਾਰਾ ਕੁਝ ਲੁੱਟੀ ਬੈਠੇ ਆ ਇਹ।
ਸੋ ਜਿਹੜੇ ਕੈਨੇਡਾ ਦੇ ਹਾਲਾਤ ਹੈਗੇ ਆ, ਇਹ ਬੱਤੋਂ ਬੱਤਰ ਹੁੰਦੇ ਜਾ ਰਹੇ ਆ।
ਜੀ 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 ਜੀ
ਪੁਲਿਸ ਨੂੰ ਉੱਠਣਾ ਪਊਗਾ, ਹੈਲੀਕਾਪਟਰ ਲੈਣੇ ਪੈਣਗੇ, ਕਾਰਾਂ ਲੈਣੀਆਂ ਪੈਣਗੀਆਂ, ਉੱਥੇ ਪੁਲਿਸ ਦੀ ਗਸ਼ਤ ਵਧਾਉਣੀ ਪਊਗੀ, ਪੁਲਿਸ ਨੂੰ ਐਕਸ਼ਨ ਕਰਨੇ ਪੈਣਗੇ, ਫੇਰ ਜਾ ਕੇ ਇਹ ਚੀਜ਼ਾਂ ਰੁਕਣਗੀਆਂ। ਜਿਹੜੇ ਹਾਲਾਤਾਂ ਨਾਲ, ਜਿਹੜੇ ਹਿਸਾਬ ਨਾਲ ਕਨੇਡਾ ਪੁਲਿਸ ਚੱਲ ਰਹੀ ਹੈ, ਇਹਨੇ ਕਨੇਡਾ ਨੂੰ ਇੱਕ ਫਲੋਪ country ਬਣਾ ਦੇਣਾ, ਕਨੇਡਾ ਦੇ ਅੱਗੇ ਫਲੋਪ ਲੱਗ ਜਾਣਾ। ਇੱਕ ਚੀਜ਼ ਮੈਂ ਚੌਹਾਨ ਸਾਹਿਬ ਇਹਦੇ 'ਚ ਗੱਲਾਂ 'ਚ ਮੈਂ ਇੱਕ ਗੱਲ ਹੋਰ ਐਡ ਕਰਦਾ।
ਜੀ
ਇੱਕ ਫਰਾਡ ਦਾ ਮਾਮਲਾ ਬੜਾ ਚੱਲ ਰਿਹਾ ਜੀ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ, ਠੱਗੀਆਂ ਦੀ ਗੱਲ ਕਰਦੇ ਹੁੰਦੇ ਕਿ ਫਲਾਨੇ ਮੁੰਡੇ ਨੇ ਠੱਗੀ ਮਾਰ ਲਈ, ਕੁੜੀ ਨੇ ਠੱਗੀ ਮਾਰ ਲਈ, ਆਪਣੇ ਇੱਦਾਂ ਦੀਆਂ ਠੱਗੀਆਂ ਚੱਲ ਰਹੀਆਂ ਹੈਗੀਆਂ।
ਜੀ ਜੀ
ਸੋ ਉਹਦੇ 'ਚ ਇੱਕ ਮੈਂ ਗੱਲ ਐਡ ਕਰਨੀ ਚਾਹੁੰਦਾ ਜੀ, ਇੱਕ ਨਵੇਂ ਤਰ੍ਹਾਂ ਦਾ ਫਰਾਡ ਚੱਲ ਰਿਹਾ, ਨਵੇਂ ਤਰ੍ਹਾਂ ਦਾ ਮੁੰਡੇ ਦੁਆਰਾ ਅਤੇ ਕੁੜੀਆਂ ਦੁਆਰਾ ਫਰਾਡ ਕੀਤੇ ਜਾ ਰਹੇ ਆ ਜੀ।
ਜੀ
ਸੋ ਇਸ ਚੀਜ਼ ਵੱਲੀ ਆਪਣੇ ਜਿਹੜੇ ਭੈਣ ਭਰਾ ਹੈਗੇ, ਉਹ ਇਸ ਖਬਰ ਨੂੰ ਜਿਹੜੀ ਮੈਂ ਗੱਲ ਕਰਨ ਲੱਗਿਆ ਉਹਨੂੰ ਜ਼ਰੂਰ ਸੁਣਨ।
ਜੀ
ਇੱਕ ਨਵੇਂ ਤਰ੍ਹਾਂ ਦਾ ਫਰਾਡ ਚੱਲਿਆ ਜੀ, ਜਿਹਦੇ 'ਚ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲੈਣਾ ਚਾਹੁੰਦਾ, ਨਾ ਹੀ ਮੈਂ ਕਿਸੇ ਛੋਟੇ ਪਰਿਵਾਰ ਨੂੰ ਡੀਮੋਟੀਵੇਟ ਕਰ ਰਿਹਾ ਜਾਂ ਮੈਂ ਟਾਰਗੇਟ ਕਰ ਰਿਹਾ।
ਜੀ
ਸੋ ਇੱਕ ਮੈਂ ਐਗਜ਼ਾਮਪਲ ਦੇ ਤੌਰ 'ਤੇ ਤੁਹਾਨੂੰ ਗੱਲ ਦੱਸ ਰਿਹਾ, ਜਿਹਦੇ 'ਚ ਇੱਕ ਪਰਿਵਾਰ ਨੇ ਆਪਣੇ ਰਿਪੋਰਟ ਕੀਤਾ ਜੀ, ਉਹਨਾਂ ਨੇ ਨੋਨ ਨੇ ਕਿ ਇੱਕ ਛੋਟੇ ਘਰ ਦੀ, ਛੋਟੇ ਜ਼ਿਮੀਂਦਾਰਾਂ ਦੀ ਕੁੜੀ, ਪਹਿਲਾਂ ਤਾਂ ਉਹਦੇ ਪਰਿਵਾਰ ਨੇ ਉਹਨੂੰ ਬੱਕਰੇ ਦੀ ਤਰ੍ਹਾਂ ਯੂਜ਼ ਕੀਤਾ ਜੀ, ਉਹਨੂੰ ਕੈਨੇਡਾ ਘੱਲਿਆ ਪੜ੍ਹਨ ਵਾਸਤੇ, ਉਹਨੇ ਪੈਸੇ ਕਮਾਏ, ਪਿੱਛੇ ਘਰਦਿਆਂ ਨੇ ਘਰ ਪਾਇਆ।
ਜੀ ਜੀ ਹਾਂਜੀ ਜੀ
ਉਹ ਰਾਈਟ ਵੀ ਹੈਗਾ ਕਿ ਆਪਣਾ ਬੱਚੇ ਦੀ ਜਿਹੜੀ ਇਨਕਮ ਹੈਗੀ ਘਰੇ ਆਵੇ।
ਹੂੰ ਜੀ
ਅਤੇ ਉਦੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਕੁੜੀ ਨੇ ਇੱਕ ਚੰਗੇ ਘਰ ਦਾ ਮੁੰਡਾ ਫਸਾਇਆ ਜੀ ਪੰਜਾਬ 'ਚੋਂ।
ਹੂੰ ਹੂੰ
ਸੋ ਕੁੜੀ ਵਾਲਿਆਂ ਕੋਲੇ ਮੰਨ ਕੇ ਚੱਲੋ ਕੋਈ 2-4 ਕਿੱਲੇ ਜ਼ਮੀਨ ਹੋਣੀ ਹੈ ਅਤੇ ਮੁੰਡਾ ਕੋਈ 25-30 ਕਿੱਲਿਆਂ ਵਾਲਾ ਫਸਾਇਆ ਉਹਨੇ, ਠੀਕ ਹੈ।
ਹੂੰ ਹੂੰ
ਉਹ ਫਸਾਇਆ ਕਿਉਂ? ਉਹਦਾ ਇਕੱਲੀ ਕੁੜੀ ਦਾ ਰੋਲ ਨਹੀਂ ਸੀ, ਉਹਦੇ 'ਚ ਉਹਦੇ ਪਰਿਵਾਰ ਦਾ ਵੀ ਰੋਲ ਦੱਸਿਆ ਜਾ ਰਿਹਾ ਜੀ।
ਹੂੰ ਜੀ
ਉਹ ਪਰਿਵਾਰ ਦਾ ਰੋਲ ਕੀ ਸੀਗਾ? ਉਹ ਕਹਿੰਦੇ ਵੀ ਪਾਪਾ 25-30 ਕਿੱਲਿਆਂ ਵਾਲਾ ਮੁੰਡਾ ਲੱਭੋ, ਉਹਦੇ ਨਾਲ ਆਪਦੀ ਕੁੜੀ ਦਾ ਵਿਆਹ ਕਰੋ, ਤਾਂ ਜੋ ਕਿਤੇ ਮੁੰਡਾ ਅਮਲੀ ਭੰਗੀ ਵੀ ਨਿਕਲ ਗਿਆ, 5-10 ਕਿੱਲੇ ਜ਼ਮੀਨ ਵੀ ਵੇਚਤੀ ਤਾਂ ਪਿੱਛੇ ਉਹਦੇ ਕੋਲ ਜ਼ਮੀਨ ਬਚ ਜੇ।
ਹਾਂ ਹਾਂ ਹਾਂ
ਇਹ ਉਹਦੇ ਪਰਿਵਾਰ ਦਾ ਕਹਿਣਾ ਜੀ।
ਹਾਂ
ਸੋ ਇਹਦਾ ਮਤਲਬ ਤਾਂ ਉਹਦਾ ਪਰਿਵਾਰ ਸੌਦਾ ਹੀ ਕਰ ਰਿਹਾ,
ਜੀ ਬਿਲਕੁਲ।
ਠੀਕ ਹੈ। ਅਤੇ ਉਹ ਮੁੰਡਾ ਸੀਗਾ ਜਿਹੜਾ, ਉਹ ਮੁੰਡੇ ਨੂੰ ਇਹ ਲੱਗਦਾ ਸੀ ਕਨੇਡਾ ਬੜਾ ਸਵਰਗ ਹੈ।
ਹਾਂ
ਸੋ ਇੱਕ ਤਰ੍ਹਾਂ ਦਾ ਕੁੜੀ ਨੇ ਮੁੰਡੇ ਨੂੰ ਠੱਗ ਲਿਆ, ਮੁੰਡੇ ਨੇ ਕੁੜੀ ਨੂੰ ਠੱਗ ਲਿਆ ਜੀ।
ਜੀ ਜੀ ਸੋ
ਅਤੇ ਇੱਕ ਘਟਨਾ ਹੋਰ ਇਹਦੇ ਵਿੱਚ ਐਡ ਕਰਨੀ ਚਾਹੁੰਦਾ ਮੈਂ ਵੀ ਇੱਕ ਇੱਦਾਂ ਦੀ ਘਟਨਾ ਹੋਰ ਸਾਹਮਣੇ ਆਈ ਹੈਗੀ ਹੈ, ਜਿਹਦੇ 'ਚ ਇੱਕ ਚੰਗੇ ਘਰ ਦੀ ਕੁੜੀ ਸੀਗੀ ਜੀ, ਆਪਣੇ ਉਹ ਰਹਿੰਦੀ ਸੀਗੀ, ਆਪਣੇ ਕੈਨੇਡਾ ਰਹਿੰਦੀ ਸੀਗੀ, ਅਤੇ ਉਹ ਇੱਕ ਮੁੰਡਾ ਕਹਿ ਸਕਦੇ ਹਾਂ ਆਪਾਂ ਵੀ ਜਿਹੜਾ ਪਿੰਡ ਦਾ ਜਾਂ ਸ਼ਹਿਰ ਦਾ ਛਟਿਆ ਹੋਇਆ ਮੁੰਡਾ, ਜਿਹਨੇ ਕੋਈ ਪਿੰਡ ਦੀ ਕੁੜੀ ਜਾਂ ਕੋਈ ਪਿੰਡ ਦੀ ਭਾਬੀ, ਚਾਚੀ, ਤਾਈ ਕਿਸੇ ਨਾਲ ਗਲਤ ਨਜ਼ਰ ਨਾਲ ਵੇਖਣਾ ਜਾਂ ਉਹਨਾਂ ਨਾਲ ਚੈਟ ਕਰਨਾ ਉਹਦਾ ਮਤਲਬ ਰੋਜ਼ ਦਾ ਕੰਮ ਦੱਸਿਆ ਜਾ ਰਿਹਾ।
ਜੀ ਜੀ ਜੀ
ਉਹ ਮੁੰਡੇ ਨੇ ਇੱਕ ਬਾਹਰ ਜਾਣ ਵਾਸਤੇ ਇੱਕ ਭੋਲੀ ਭਾਲੀ ਕੁੜੀ ਨੂੰ ਸਾਧਨ ਵੱਲੋਂ ਵਰਤਿਆ ਅਤੇ ਹੁਣ ਵੀ ਉਹਦੇ ਨਾਲ ਵਿਆਹ ਕਰਾ ਕੇ ਉਹ ਪੰਜਾਬ 'ਚ ਗੰਦ ਪਾ ਰਿਹਾ।
ਜੀ
ਸੋ ਇੱਦਾਂ ਦੇ ਤੁਹਾਡੇ ਜਿਹੜੇ ਪਾਰਟਨਰ ਜਦੋਂ ਤੁਸੀਂ ਚੂਜ਼ ਕਰਨੇ ਹੈਗੇ ਆ, ਉਹਨਾਂ ਨੂੰ ਵਾਈਜ਼ਲੀ ਚੂਜ਼ ਕਰੋ, ਉਹਦੇ ਬਾਰੇ ਪੁੱਛ ਪੜਤਾਲ ਕਰੋ।
ਜੀ ਜੀ
ਨੋ ਡਾਊਟ ਤੁਸੀਂ ਲਵ ਮੈਰਿਜ ਕਰਾ ਰਹੇ ਹੋ, ਅਰੇਂਜ ਮੈਰਿਜ ਕਰਾ ਰਹੇ ਹੋ, ਤੁਸੀਂ ਆਪਦੀ ਪੁੱਛ ਪੜਤਾਲ ਕਰੋ, ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਦੇ ਨਤੀਜੇ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਭੁਗਤਣੇ ਪੈਣੇ। ਇਹ ਬਹੁਤ ਵੱਡਾ ਫਰਾਡ ਚੱਲ ਰਿਹਾ ਜੀ।
ਜੀ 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 ਬਿਲਕੁਲ ਸਹੀ ਹੈ ਔਲਖ ਸਾਹਿਬ, ਜਿਵੇਂ ਜਿਸ ਤਰ੍ਹਾਂ ਤੁਸੀਂ ਦੱਸਿਆ, ਇਹਨਾਂ ਫਰਾਡਾਂ ਤੋਂ ਬਚਣ ਦੀ ਲੋੜ ਹੈ। ਜ਼ਰੂਰ ਤੁਸੀਂ ਕੋਈ ਇੱਦਾਂ ਦਾ ਡਿਸੀਜਨ ਲੈਣਾ, ਉਹਦੇ ਵਿੱਚ ਜ਼ਰੂਰ 5-7 ਬੰਦਿਆਂ ਦੀ ਸਲਾਹ ਲਓ, ਆਲੇ ਦੁਆਲੇ ਨੂੰ ਪੁੱਛਗਿੱਛ ਕਰਕੇ ਫਿਰ ਹੀ ਅੱਗੇ ਵਧੋ। ਸੋ ਇਹ ਸੀ ਅੱਜ ਦੀਆਂ ਗੱਲਾਂ ਬਾਤਾਂ। ਉਮੀਦ ਹੈ ਕਿ ਬਹੁਤ ਸਾਰੇ ਆਪਣੇ ਭੈਣਾਂ ਭਰਾਵਾਂ ਦੀਆਂ ਅੱਖਾਂ ਖੁੱਲੀਆਂ ਹੋਣਗੀਆਂ, ਜੋ ਕੁਝ ਹੋ ਰਿਹਾ ਉਹ ਨਹੀਂ ਹੋਣਾ ਚਾਹੀਦਾ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਨੇਡਾ ਸਰਕਾਰ ਦੀ ਅੱਖ ਖੁੱਲੂਗੀ, ਜ਼ਰੂਰ ਉਹ ਲੋਕਾਂ ਦੇ ਬਾਰੇ ਸੋਚਣਾ ਸ਼ੁਰੂ ਕਰਨਗੇ। ਔਲਖ ਸਾਹਿਬ, ਤੁਸੀਂ ਟਾਈਮ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵਾਲੀ ਕਿਹੜੀ ਗੱਲ ਬਈ, ਆਪਣਾ ਫਰਜ਼ ਬਣਦਾ। ਤੁਸੀਂ ਵੀ ਪੋਡਕਾਸਟ ਲਈ ਸਮਾਂ ਕੱਢਦੇ ਹੋ, ਤੁਹਾਡੇ ਰੁਝੇਵੇਂ ਬਹੁਤ ਹੁੰਦੇ ਆ, ਤੁਹਾਡੀ ਵਕਾਲਤ, ਤੁਹਾਡੇ ਆਪਣੇ ਜਿਹੜੇ ਲੀਗਲ ਸਿਸਟਮ 'ਚ ਤੁਸੀਂ ਕੰਮ ਕਰਦੇ ਹੋ, ਉਹਦੇ 'ਚ ਤੁਹਾਡਾ ਬਹੁਤ ਯੋਗਦਾਨ ਹੈ ਅਤੇ ਸ਼ਲਾਘਾਯੋਗ ਕਦਮ ਵੀ ਹੈ।
ਜੀ ਜੀ
ਤੁਸੀਂ ਲੋਕਾਂ ਦੀ ਸੇਵਾ ਵੀ ਕਰ ਰਹੇ ਹੋ, ਨਾਲ ਨਾਲ ਤੁਸੀਂ ਪੰਜਾਬ ਨੂੰ ਬਚਾਉਣ ਲਈ ਅਤੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅੱਜ ਦੇ ਟਾਈਮ ਜਿਹੜੇ ਬਾਹਰਲੇ ਦੇਸ਼ਾਂ ਦੇ ਹਾਲਾਤ ਕੀ ਹੈ ਜੀ।
ਜੀ ਹੂੰ ਜੀ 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 ਬਹੁਤ ਧੰਨਵਾਦ ਔਲਖ ਸਾਹਿਬ, thank you.
Chauhan ਸਾਹਿਬ, ਜਿਹੜੀਆਂ ਆਪਾਂ ਗੱਲਾਂ ਬਾਤਾਂ ਕੀਤੀਆਂ, ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਇਸ ਵੀਡੀਓ ਦੇ ਵਿੱਚ, ਬਹੁਤ ਤਰ੍ਹਾਂ ਦੇ ਸਕੈਮ ਪੰਜਾਬ ਦੇ ਵਿੱਚ ਚੱਲ ਰਹੇ ਆ, ਬਹੁਤ ਤਰ੍ਹਾਂ ਦੇ ਠੱਗੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ। ਸੋ ਜਦੋਂ ਵੀ ਤੁਸੀਂ ਕਿਤੇ ਰਿਸ਼ਤਾ ਕਰਨਾ, ਉਹਦੇ ਬਾਰੇ 10 ਬੰਦਿਆਂ ਨੂੰ ਪੁੱਛੋ, ਪੁੱਛ ਪੜਤਾਲ ਕਰੋ ਕੁੜੀ ਬਾਰੇ, ਮੁੰਡੇ ਬਾਰੇ।
ਜੀ ਜੀ
ਇਹ ਨਾ ਸੋਚੋ ਕਿ ਕੁੜੀ ਬਾਹਰ ਰਹਿੰਦੀ ਹੈ, ਮੁੰਡੇ ਨੂੰ ਤਾਂ ਭੇਜ ਦਈਏ, ਸੈੱਟ ਹੋ ਜਾਊਗਾ।
ਹੂੰ
ਮੁੰਡੇ ਬਾਰੇ ਵੀ ਪਤਾ ਕਰੋ। ਸੋ ਇਹ ਚੀਜ਼ਾਂ ਤਾਂ ਹੈਗੀਆਂ। ਦੂਜੀ ਚੀਜ਼ ਹੈਗੀ ਹੈ, ਕੈਨੇਡਾ ਜਿਹੜਾ ਅੱਜ ਦੇ ਟਾਈਮ ਇੱਕ ਡੁੱਬਦੀ ਕਿਸ਼ਤੀ ਆ। ਅੱਜ ਦੇ ਟਾਈਮ ਕੈਨੇਡਾ ਦੇ ਵਿੱਚ ਜਾਣਾ ਆਪਦੇ ਗਲ 'ਚ ਰੱਸਾ ਪਾਉਣ ਦੇ ਬਰਾਬਰ ਹੈ।
ਜੀ
ਜੇ ਤੁਸੀਂ ਕੈਨੇਡਾ ਜਾਣਾ, ਆਪਦੇ ਘਰਦਿਆਂ ਨੂੰ ਇੱਕ ਰੱਸਾ ਲੈ ਕੇ ਦੇ ਜਾਓ, ਕਿਉਂਕਿ ਉਹ ਤੁਸੀਂ ਉੱਥੇ ਜਾ ਕੇ ਸਕਸੈਸਫੁਲ ਤਾਂ ਹੋਣਾ ਨਹੀਂ ਗਾ ਜੀ।
ਜੀ
ਬਹੁਤ ਥੋੜ੍ਹੇ ਚਾਂਸਸ ਹੈਗੇ ਆ, 100 ਚੋਂ 2% ਬੰਦੇ ਹੈਗੇ ਜਿਹੜੇ ਸਕਸੈਸਫੁਲ ਹੋਣਗੇ।
ਜੀ ਹੂੰ
ਕਿਉਂਕਿ ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਬਾਹਲੀ ਮਹਿੰਗੀ ਜ਼ਮੀਨ ਲੈ ਲਈ ਤੇ ਰੱਸਾ ਨਾਲ ਲੈ ਲਓ, ਉਹੀ ਚੀਜ਼ ਅੱਜ ਕਨੇਡਾ ਦੇ ਹਾਲਾਤ ਹੈਗੇ ਆ ਕਿ ਤੁਸੀਂ ਜੇ ਕਨੇਡਾ ਜਾਣਾ ਤਾਂ ਰੱਸਾ ਲੈ ਕੇ ਘਰਦਿਆਂ ਨੂੰ ਦੇ ਜਾਓ।
ਜੀ ਜੀ
ਸੋ ਵਾਈਜ਼ਲੀ ਡਿਸੀਜਨ ਲਓ। ਸਾਡਾ ਕੰਮ ਤੁਹਾਨੂੰ ਐਜੂਕੇਟ ਕਰਨਾ, ਨਾ ਕਿ ਕਿਸੇ ਦੇਸ਼ ਨੂੰ, ਵਿਅਕਤੀ ਵਿਸ਼ੇਸ਼ ਨੂੰ ਭੰਡਣਾ।
ਜੀ ਜੀ
ਸੋ ਤੁਸੀਂ ਚੌਹਾਨ ਸਾਹਿਬ ਅੱਜ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।